10 ਦਾ ਮੰਨ ਲਓ ਹੁਣ ਦੇ ਟਾਈਮ।
ਲੈ ਵੀ ਮਿੱਤਰੋ, ਤਿੰਨ ਟਰੈਕਟਰ ਇੱਕੇ ਟਰੈਕਟਰ ਦੇ ਵਿੱਚ ਬਾਈ ਨੇ ਵਾੜਨੇ ਆ, ਜੋ ਕੰਪਨੀ ਤੋਂ ਵੀ ਨਹੀਂ ਵੜੇ। ਫਾਇਦਾ ਆਪਾਂ ਨੂੰ ਡੀਜ਼ਲ ਖਪਤ ਦਾ ਹੀ ਹੋਊਗਾ ਜ਼ਿਆਦਾ, ਹਨਾ?
ਹਾਂਜੀ, ਡੀਜ਼ਲ ਖਪਤ ਜਦੋਂ 75 ਦਾ ਲਾਵਾਂਗੇ ਉਦੋਂ ਇਹ ਆਈਡਲ ਤੇ ਖੜਾ 900 ਗ੍ਰਾਮ ਤੇਲ ਖਾਊਗਾ ਜੀ।
ਹਾਂ, ਕਿਆ ਬਾਤ ਬਾਤ ਹੈ।
ਜਦੋਂ 75 ਵਾਲਾ ਲਾਇਆ ਸੀਗਾ ਉਦੋਂ ਇਹਦੀ ਆਈਡਲ ਦੀ ਖਪਤ 900 ਗ੍ਰਾਮ ਸੀਗੀ।
ਠੀਕ ਹੈ ਜੀ। ਲੈ ਫਰਕ ਦੇਖੋ ਮਿੱਤਰੋ, 400 ਗ੍ਰਾਮ ਦਾ ਪੈ ਗਿਆ ਬਈ।
ਇਹ 90 ਵਾਲਾ ਲਾਇਆ, ਹਾਂਜੀ, 400 ਗ੍ਰਾਮ ਦਾ ਫਰਕ ਪਾਇਆ।
ਹਾਂ, ਲੈ ਪਹਿਲੇ ਗੇੜੇ 400 ਗ੍ਰਾਮ ਦਾ ਫਰਕ ਪੈ ਜਾਣਾ ਖਾਲੀ ਖੜੇ ਤੇ ਹੀ।
ਨਾ ਜਿਵੇਂ ਟਰਾਲੀ ਚੱਲੀ ਜਾਂਦੀ, ਆਈ ਜਾਂਦਾ ਮਾਲ ਜੀ, ਜਿੰਨਾ ਚਿਰ ਇੱਧਰ ਦੀ ਮਸ਼ੀਨ ਮਾਲ ਲੈ ਰਹੀ ਹੈ ਤਾਂ ਮਾਲ ਇਹ ਇੱਧਰ ਜਾ ਰਿਹਾ।
ਹਾਂਜੀ ਹਾਂਜੀ, ਠੀਕ ਹੈ।
ਜਦੋਂ ਇਹ ਮਸ਼ੀਨ ਨੇ ਸਾਇਰਨ ਦੇਤਾ ਵੀ ਮੇਰਾ ਮਾਲ ਪੂਰਾ ਹੈ, ਆਟੋਮੈਟਿਕ ਕੱਟ ਕਰਕੇ ਮਾਲ ਉੱਧਰ ਹੈ।
ਆਟੋਮੈਟਿਕ। ਕਿਆ ਬਈ, ਆਹ ਮਸ਼ੀਨ ਮਿੱਤਰੋ ਤੁਹਾਨੂੰ ਕਿਤੇ ਨਹੀਂ ਵੇਖਣ ਨੂੰ ਮਿਲੂਗੀ ਯਾਰ, ਕਿਤੇ ਹੀ ਪੰਜਾਬ ਦੇ ਵਿੱਚ।
ਕਿਤੇ ਵੀ ਨਹੀਂ ਮਿਲਣੀ।
ਪੁਰਾਣੀਆਂ ਇਹ।
ਇਹ ਚੱਲਦੀਆਂ ਤਾਂ ਰਹੀਆਂ, ਬਟ ਕਿਸੇ ਕੋਲੇ ਬਾਈ ਤਿੰਨ ਖੁਰਨੀਆਂ 'ਚ ਕਿਸੇ ਕੋਲ ਮਸ਼ੀਨ ਨਹੀਂ ਹੈਗੀ।
ਅੱਛਾ, ਹਾਂ, ਤਿੰਨ ਖੁਰਨੀਆਂ ਮਿੱਤਰੋ।
ਇਹ ਪੋਟਾਸ਼ ਅਲੱਗ ਬੀਜਦੀ ਹੈ ਜੀ, DAP ਅਲੱਗ ਬੀਜਦੀ ਹੈ ਤੇ ਬੀ ਪਿੱਛੋਂ ਅਲੱਗ ਪਾਉਂਦੀ ਹੈ। ਆਹ ਸਪੈਸ਼ਲ ਡਿਜ਼ਾਈਨ ਕਰਕੇ ਲਿਆਏ ਸੀ ਲੁਧਿਆਣੇ ਤੋਂ, ਪਹਿਲੀ ਆਪਣੀ ਮਸ਼ੀਨ ਤੇ ਲੱਗਿਆ ਸੀ 2019 'ਚ ਆਉਂਦਾ ਜੀ।
ਕਿਆ ਬਾਤ ਹੈ ਯਾਰ ਬਾਈ।
ਇਹ ਨਾਲ ਨਾਲ ਤਾਂ ਯੂਰੀਆ ਪਾਉਂਦੀ ਹੈ ਸਿੱਧੀ ਮੱਕੀ ਦੇ ਮੁੱਢਾਂ 'ਚ ਤੇ ਪਿੱਛੋਂ ਸਪਰੇਅ ਕਰਦੀ ਹੈ ਪੂਰੀ ਓਕੇ।
ਅੱਛਾ ਅੱਛਾ, ਮੁੱਢਾਂ 'ਚ ਪਾਉਂਦੀ ਹੁੰਦੀ ਹੈ।
ਹਾਂਜੀ, ਜਿਵੇਂ ਇਹਦੇ ਨਾਲ 2.5 ਗੱਟੇ ਪਾ ਦਈਏ ਤੇ ਛਿੱਟੇ ਵਾਲੇ ਆਪਾਂ 7 ਗੱਟੇ ਪਾ ਦਈਏ, ਇੱਕੋ ਜਿਹੇ ਰਹਿਣਗੇ ਜੀ।
ਇੱਕੋ ਜਿਹੇ।
ਇਟਲੀ ਦਾ ਇਹ ਇੰਡੀਆ ਦੇ ਵਿੱਚ ਮਤਲਬ ਤਿੰਨ ਟਰੈਕਟਰ ਹੀ ਆ ਇਹ ਆਹ ਵਾਲੇ,
ਅੱਛਾ, ਕਿਆ ਬਾਤ ਹੈ। ਇਹ ਟਰੈਕਟਰ ਮਿੱਤਰੋ ਇੰਡੀਆ ਦੇ ਵਿੱਚ ਤਿੰਨ ਆ ਤੇ ਪੰਜਾਬ ਦੇ ਵਿੱਚ ਤੁਹਾਡੇ ਕੋਲੇ ਇੱਕ ਆਪਣੇ।
ਇੱਕ ਹੀ ਆ ਆਪਣੇ ਪੰਜਾਬ 'ਚ, ਇੱਕੋ ਹੀ ਟਰੈਕਟਰ ਹੈ ਆਪਣੇ ਕੋਲ ਹੀ ਹੈ ਜੀ।
ਕਿਆ ਬਾਤ ਹੈ। ਇਹ ਮੇਰਾ ਖਿਆਲ ਮਿੱਤਰੋ ਵੀ ਪੰਜਾਬ ਦੇ ਵਿੱਚ ਪਹਿਲਾਂ ਹੀ ਹੋਣਾ ਬਾਈ ਜੀ ਨੇ ਘਰੇ ਟਿਊਬਲੈਸ ਕਰੇ ਹੋਣੇ ਆ।
ਹਾਂ
ਪਹਿਲਾਂ ਆਇਆ ਬਹੁਤ, ਮੈਂ ਤੁਹਾਡੀਆਂ ਵੀਡੀਓ 'ਚ ਵੇਖਿਆ ਹਾਲਤ ਇਹਦੀ ਮਾੜੀ ਸੀ। ਇਹਦਾ ਸਾਰਾ ਕੰਮ ਉਦੋਂ ਤੋਂ ਲੈ ਕੇ ਹੁਣ ਤੱਕ ਘਰੇ ਹੀ ਹੋਈ ਜਾਂਦਾ।
ਹਾਂਜੀ ਹਾਂ, ਹਾਂਜੀ, ਸਾਰਾ ਘਰੇ ਹੋਈ ਜਾਂਦਾ।
ਕਿਆ ਬਾਤ ਹੈ ਬਾਈ ਯਾਰ।
ਵੱਡਿਆਂ 'ਚ ਹੀ ਆਉਂਦੀ ਹੈ, ਜਿਹੜਾ ਬਾਹਰ ਜਾਂਦਾ ਟਰੈਕਟਰ ਜ਼ਿਆਦਾਤਰ ਉਹਨਾਂ 'ਚ ਹੈ।
ਠੀਕ ਹੈ ਇਹ।
ਇਹਦੇ ਕੋਈ ਲੀਵਰ ਨਹੀਂ ਹੈਗਾ ਦੂਜਾ ਲਿਫਟ ਵਾਲਾ ਜੀ, ਕੋਈ ਲੀਵਰ ਨਹੀਂ ਹੈਗਾ ਨਾ ਜੀ ਨਾ।
ਅੱਛਾ ਜੀ, ਅੱਛਾ ਲੀਵਰ ਹੈ ਹੀ ਨਹੀਂ ਗਾ ਲੈਫਟ ਵਾਲਾ।
ਆਹ ਤਿੰਨ ਦੂਜੇ ਆ ਡਿਸਟ੍ਰੀਬਿਊਟਰਾਂ ਦੇ ਆ।
ਹਾਂ, ਅੱਛਾ ਜੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਖੜੇ ਹਾਂ ਔਲਖ ਐਗਰੋ ਤੇ ਜੀ, ਪਿੰਡ ਰਾਮਿਆਣਾ, ਡਿਸਟ੍ਰਿਕਟ ਫਰੀਦਕੋਟ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਧੰਨਵਾਦ ਬਾਈ।
ਇਹ ਆਪਣਾ ਸ਼ੁਭ ਨਾਮ ਦੱਸਿਓ ਜੀ।
ਮੇਰਾ ਜਸਪਾਲ ਸਿੰਘ ਜੀ, ਔਲਖ ਰਾਮਿਆਣਾ ਪਿੰਡ ਹੈ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਪਹਿਲਾਂ ਦਿਖਾਈਏ ਦਰਸ਼ਕਾਂ ਨੂੰ ਵੀ ਦੇਖੋ ਕਿੰਨਾ ਬਾਈ ਦਾ ਸੰਦ ਪੈੜਾ ਖੜਾ। ਤੇ ਬਾਈ ਪਹਿਲਾਂ ਆਪਾਂ ਐਂ ਦੱਸੀਏ ਵੀ ਆਪਣਾ ਕੰਮ ਕਾਰ ਕਾਹਦਾ ਹੈ ਬਾਈ?
ਮੱਕੀ ਦਾ ਬਾਈ ਜੀ ਕੰਮ ਆਪਣਾ, ਚਾਰ ਪੈਕਿੰਗ ਕਰਨ ਦਾ, ਮਤਲਬ ਮਾਲਵੇ ਦਾ ਆਪਣਾ ਸਭ ਤੋਂ ਪਹਿਲਾ ਕੰਮ ਆਪਣਾ ਹੀ ਇਹ ਪੈਕਿੰਗ ਦਾ ਹੀ।
ਠੀਕ ਹੈ। ਅੱਛਾ, ਜਦੋਂ ਮਾਲਵੇ ਦੇ ਵਿੱਚ ਜਾਣੀ ਸਟਾਰਟਿੰਗ ਹੋਈ ਤੁਹਾਡੇ ਤੋਂ ਹੋਈ ਹੈ ਇੱਥੇ ਮੱਕੀ।
ਹਾਂਜੀ ਹਾਂਜੀ, ਪੰਜਾਬ 'ਚ ਮੰਨ ਲਓ ਟੋਟਲ 'ਚ ਆਪਣਾ ਦੂਜਾ ਤੇ ਮਾਲਵੇ ਦਾ ਪਹਿਲਾ ਪਲਾਂਟ ਆਪਣਾ ਲੱਗਿਆ 18 'ਚ ਹੀ, 2018 'ਚ।
ਠੀਕ ਹੈ, ਕਿਆ ਬਾਤ ਆ। ਉਹ ਕਿਹੜੇ ਜੀ ਸੰਨ ਚ ਹੋਈ ਸੀ ਬਾਈ ਇਹ? 18 ਚ ਆਇਆ ਪੈਕਿੰਗ ਦਾ।
ਹਾਂਜੀ,
ਠੀਕ ਹੈ ਮਿੱਤਰੋ। ਤੇ ਬਈ ਆਹ ਆਪਣਾ ਕਿਵੇਂ ਪਿਆ, ਪਹਿਲਾਂ ਤਾਂ ਹਿੱਸੇ ਤੋਂ ਚੱਲੀਏ ਬਈ।
ਇਹ ਆਪਾਂ ਲਿਆਏ ਸੀ ਪਹਿਲਾਂ ਬਾਈ ਪਟਿਆਲਿਓਂ ਹਿੱਸਾ ਜੀ।
ਅੱਛਾ ਜੀ।
ਇਹ ਸੇਮ ਟਰੈਕਟਰ ਦਾ ਹੀ, ਇਸੇ ਦਾ ਹੀ ਜੀ।
ਅੱਛਾ, ਇਹ ਟਰੈਕਟਰ ਦਾ। ਅੱਛਾ, ਆਹ ਟਰੈਕਟਰ ਦਾ ਹੈ ਜੀ। ਆਹ ਇਹ ਟਰੈਕਟਰ ਕਿਹੜਾ ਖੜਾ ਸੀ ਪਹਿਲਾਂ ਆਪਾਂ ਇਹ ਦੱਸੀਏ ਦਰਸ਼ਕਾਂ ਨੂੰ।
ਹਾਂਜੀ ਹਾਂ, ਇਹ ਸੋਲੈਕਸ ਹੈ ਜੀ 110।
ਠੀਕ ਹੈ, ਇਹਦਾ ਹੀ ਇਹ ਹਿੱਸਾ ਜੀ।
ਹਾਂਜੀ ਹਾਂ, ਆਪਣੇ ਚੈਨਲ ਤੇ ਦੀਆਂ ਆਈਆਂ ਵੀਆਂ ਵੀਡੀਓ ਕਾਫੀ।
ਹਾਂਜੀ ਹਾਂ, ਤੇ ਇਹ ਵੀ ਆਪਾਂ ਪਹਿਲਾਂ ਤੁਹਾਨੂੰ ਦੱਸ ਦਈਏ ਬਾਈ ਦੇ ਚੈਨਲ ਨਾਲ ਵੀ ਤੁਸੀਂ ਸਾਰੇ ਜੁੜਿਓ ਮਿੱਤਰੋ। ਆਪਣਾ ਨਾਮ ਦੱਸਿਓ ਵੀ ਚੈਨਲ ਦਾ।
ਚੈਨਲ ਦਾ PB 04 ਵਾਲੇ ਆ ਜੀ।
PB 04 ਵਾਲੇ ਬਾਈ ਦਾ ਚੈਨਲ ਦਾ ਨੇਮ ਆ। ਤੇ ਬਾਈ ਉੱਥੇ ਆਪਦਾ ਸਾਰੇ ਕੰਮਕਾਰ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਸੋ ਮੈਨੂੰ ਵੀ ਉੱਥੋਂ ਹੀ ਬਾਈ ਦਾ ਪਤਾ ਲੱਗਿਆ ਸੀਗਾ ਵੀ ਬਾਈ ਐਡਾ ਤਕੜਾ ਕੰਮਕਾਰ ਜਿਹੜਾ ਚਲਾਈ ਜਾਂਦੇ ਆ। ਤੇ ਬਾਈ ਇਹ ਫਿਰ ਕਾਹਦੇ ਵਾਸਤੇ ਲਿਆਂਦਾ ਸੀ ਹਿੱਸਾ ਜੀ?
ਇਹ ਬਾਈ ਪਹਿਲਾਂ ਟਰੈਕਟਰ ਹੀ ਤਿਆਰ ਕਰਨਾ ਸੀ ਆਪਾਂ 6 ਸਿਲੰਡਰ ਦਾ,
ਠੀਕ ਹੈ। ਅੱਛਾ ਜੀ, ਉਹ ਕਾਹਦੇ ਲਈ ਕਰਨਾ ਤਿਆਰ ਬਾਈ?
ਮੱਕੀ ਦੇ ਟੋਕੇ ਲਈ ਕਰਨਾ ਜੀ।
ਅੱਛਾ, ਮੱਕੀ ਦੇ ਜਿਹੜੀ ਬਈ ਚਾਰਾਂ ਔਰੇ ਵਾਲੀ ਹੁੰਦੀ ਮਸ਼ੀਨ।
ਹਾਂਜੀ, ਚਾਰਾਂ ਔਰਿਆਂ ਵਾਲੀ ਉਹ ਪਈ ਖੜੀ ਆਪਣੇ ਕੋਲ ਮਸ਼ੀਨ, ਤੁਹਾਨੂੰ ਦਿਖਾਉਣੇ ਆ, ਉਹਦੇ ਵਾਸਤੇ ਹੀ ਕਰਨਾ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲਾਂ ਆਪਣੇ ਕੋਲ 90 ਦਾ ਲੱਗਿਆ ਹੋਇਆ ਜੀ ਸੋਲੈਕਸ ਉਸੇ ਤੇ ਮਸ਼ੀਨ ਤੇ।
ਠੀਕ ਹੈ।
ਸਾਡਾ ਮਨ ਸੀ ਵੀ ਇਹ ਤੇ 6 ਸਿਲੰਡਰ ਕੋਈ 150 ਹਾਰਸ ਪਾਵਰ ਦਾ ਟਰੈਕਟਰ ਲਾਵਾਂਗੇ।
ਠੀਕ ਹੈ ਬਈ, ਮਤਲਬ ਉਹ ਕੰਮ ਘੱਟ ਨਿਬੇੜਦਾ।
ਹਾਂ, ਕੰਮ ਘੱਟ ਨਿਬੇੜਦਾ, 150 ਨਾਲ ਵੱਧ ਨਿਬੜ ਜਾ ਕਰੂ ਕੰਮ।
ਠੀਕ ਹੈ,
ਫਿਰ ਸਾਨੂੰ ਆਹ ਲਏ ਤੋਂ ਬਾਅਦ ਸਾਨੂੰ ਇਹਨਾਂ ਟਰੈਕਟਰਾਂ ਦਾ ਪਤਾ ਲੱਗ ਗਿਆ ਲੋਟ ਦਾ ਖੜਿਆਂ ਦਾ ਜੀ।
ਠੀਕ ਹੈ ਜੀ,
ਫਿਰ ਉੱਥੋਂ ਲੋਟ ਚੋਂ ਸਾਨੂੰ ਇੱਕ ਵੱਡਾ ਟਰੈਕਟਰ ਜਿਵੇਂ ਆਹ ਮੰਨ ਲਓ ਖੜਾ, ਇੱਕ ਹੀ ਖੜਾ ਸੀ, ਸਾਨੂੰ ਇਹ ਪਸੰਦ ਆ ਗਿਆ ਜੀ। ਫਿਰ ਆਪਾਂ ਇਹ ਲਿਆਏ।
ਠੀਕ ਹੈ। ਇਹ ਬਈ ਕਿਹੜੇ ਲਾਟ ਚੋਂ ਮਿਲਿਆ ਤੁਹਾਨੂੰ ਇਹ?
ਇਹ ਆਪਾਂ ਨੂੰ ਹੁਸ਼ਿਆਰਪੁਰੋਂ ਮਿਲਿਆ ਜੀ ਲੋਟ 'ਚ ਉੱਥੇ।
ਅੱਛਾ, ਤੇ ਬਈ ਜਿਵੇਂ ਉਹ ਆਮ ਤਾਂ ਹਰੇਕ ਬੰਦੇ ਦੇ ਹੁਸ਼ਿਆਰਪੁਰ ਦਾ ਤਾਂ ਚਲੋ ਮੈਂ ਵੀ ਐਵੇਂ ਆਖਾਂ, ਤੁਹਾਡੇ ਤੋਂ ਹੀ ਪਤਾ ਲੱਗਿਆ ਵੀ ਹੁਸ਼ਿਆਰਪੁਰ ਵੀ ਹੈਗਾ ਏਡਾ ਤਕੜਾ ਕਬਾੜ।
ਹਾਂਜੀ,
ਆਮ ਤਾਂ ਆਪਾਂ ਪਟਿਆਲੇ ਜਾਂਦੇ ਆ ਜੀ।
ਪਟਿਆਲੇ ਜਾਂਦੇ। ਹਾਂਜੀ, ਉੱਥੇ ਮੇਨ ਸਭ ਤੋਂ ਪਹਿਲਾਂ ਉੱਥੇ ਹੀ ਆਉਂਦਾ ਜੀ, ਕਿਉਂ ਹੁਸ਼ਿਆਰਪੁਰ ਹੀ ਬੰਦ ਹੈ, ਉੱਥੇ ਹੀ ਨਿਲਾਮੀ 'ਚ ਬਾਹਰ ਆਉਂਦਾ।
ਹਾਂ ਹਾਂ, ਬਈ ਉੱਥੇ ਨਾਲ ਜਿਹੜਾ ਬਣਦਾ ਕਰਕੇ ਹਨਾ, ਵੱਡਾ ਜਿਹੜਾ ਸੋਨਾਲੀਕਾ ਦਾ ਉੱਥੇ ਹੀ ਆ, ਤਾਂ ਕਰਕੇ ਫਿਰ ਉੱਥੋਂ ਮਿਲਣਾ।
ਹਾਂਜੀ ਹਾਂ,
ਸਹੀ ਗੱਲ ਹੈ।
ਬਾਕੀ ਹਜੇ ਇਹ 'ਚ ਆਪਾਂ ਬਹੁਤ ਅਪਗ੍ਰੇਡ ਦੇਵਾਂਗੇ। 110 ਨਹੀਂ ਰਹਿੰਦਾ ਬਾਈ, 130 ਤੱਕ ਜਾਊਗਾ ਟਰੈਕਟਰ ਆਰਾਮ ਨਾਲ।
ਠੀਕ ਹੈ। ਤੇ ਇਹ ਮਿੱਤਰੋ ਬਈ ਐ ਹਾਰਸ ਪਾਵਰ ਵੀ ਆਪ ਘਰੇ ਵਧਾ ਲੈਂਦੇ ਆ, ਬੜੀਆਂ ਖੂਬੀਆਂ ਬਾਈ ਜੀ ਯਾਰ। ਆਪਾਂ ਤੁਹਾਨੂੰ ਮਾੜਾ ਜਿਹਾ ਵੇਟ ਕਰੋ, ਵੀਡੀਓ ਦੇ ਵਿੱਚ ਸਾਰਾ ਕੁਝ ਹੀ ਦਿਖਾਵਾਂਗੇ। ਤੇ ਬਾਈ ਪਹਿਲਾਂ ਤਾਂ ਜਿਹੜੀ ਮੈਂ ਤੁਹਾਡੀ ਵੀਡੀਓ ਵੇਖੀ ਬਈ, ਇੱਕ ਵਾਇਰਿੰਗ ਤੇ ਆ ਜਾ ਪਹਿਲਾਂ, ਮੈਂ ਵਾਇਰਿੰਗ ਵਾਲੀ ਗੱਲ ਹੀ ਕਰੀਏ ਤੇ ਬਈ ਵਾਇਰਿੰਗ ਆਪ ਤੁਸੀਂ ਕਾਫੀ ਨਾਲ ਲਾਈ ਜਾਂਦੇ ਸੀ ਯਾਰ।
ਹਾਂਜੀ,
ਤੇ ਵੀ CRDI tractor ਹੈ ਬਈ, ਆਮ ਬੰਦੇ ਤੋਂ ਆਪਣੇ ਸਿੰਪਲ ਟਰੈਕਟਰ ਦੀ ਵੀ ਨਹੀਂ ਹੁੰਦੀ ਵਾਇਰਿੰਗ ਹਨਾ, ਨਹੀਂ ਪਤਾ ਲੱਗਦਾ।
ਨਹੀਂ ਸਾਰੀ ਵਾਇਰਿੰਗ ਆਪ ਹੀ ਕਰਦੇ ਆ ਬਾਈ ਜੀ ਇਹਦਾ। ਹਾਂਜੀ ਹਾਂ
ਤੇ ਪਰ CRDI ਦੇ ਵਿੱਚ ਤਾਂ ਕਾਰਾਂ ਵਾਲਾ ਸਿਸਟਮ ਹੈ ਬਈ ਯਾਰ, ਤੇ ਫਿਰ ਵੀ ਆਪ ਕਿਵੇਂ ਕਰ ਲੈਂਦੇ ਸਿਸਟਮ?
ਬਈ, ਹੈਗੀ ਇਹਦੀ ਆਪਾਂ ਨੂੰ ਨੌਲੇਜ ਉਨੀ ਕੁ ਬਾਈ ਜੀ, ਜਿੰਨਾ ਕੁ ਆਪਾਂ ਕੰਮ ਕਰਨਾ ਹੁੰਦਾ।
ਅੱਛਾ, ਪਹਿਲਾਂ ਤੋਂ ਹੀ ਵੀ ਨੌਲੇਜ ਹੈ ਕਿ ਸਿੱਖਿਆ ਕਿਤੋਂ ਕੇ?
ਹਾਂਜੀ ਹਾਂਜੀ। ਨਹੀਂ ਨਹੀਂ, ਮੇਰੇ ਜਦੋਂ ਤੋਂ ਮੈਂ ਡਿਗਰੀ ਕੀਤੀ ਹੈ ਮੰਨ ਲਓ ਇਸੇ ਦੀ, ਤੇ ਉਦੋਂ ਬਾਅਦ ਮੈਂ ਘਰੇ ਹੀ ਆਣਾ, ਥੋੜ੍ਹਾ ਥੋੜ੍ਹਾ ਕੰਮ ਛੱਡਿਆ ਤਾਂ ਹੈ ਹੀ ਨਹੀਂ ਜੀ।
ਠੀਕ ਹੈ ਬਈ। ਅੱਛਾ, ਕਿਆ ਬਾਤ ਹੈ ਬਈ। ਤਾਂ ਮਿੱਤਰੋ ਜੇ ਦੇਖੀਏ ਨਾ, ਤਾਰਾਂ ਦਾ ਜਾਲ ਬਣਿਆ ਹੁੰਦਾ ਤੇ ਉਹ ਵੀ ਏਸੀ ਕੈਬਨ ਵਾਲੇ ਟਰੈਕਟਰ ਦੇ ਵਿੱਚ ਇੰਨੀਆਂ ਤਾਰਾਂ ਯਾਰ, ਤੇ ਕੀ ਪਤਾ ਲੱਗਦਾ ਹਨਾ ਬਈ।
ਹਾਂਜੀ
ਤੇ ਫਿਰ ਵੀ ਯਾਰ ਘਰੇ ਕਰਨਾ ਬਹੁਤ ਵੱਡੀ ਗੱਲ ਆ। ਤੇ ਇਹ ਵਧੀਆ ਇੱਕ ਸਿੱਖਣ ਦੀ ਲੋੜ ਵੀ ਆ ਆਪਣੇ ਵਰਗਿਆਂ ਨੂੰ, ਹੋਰ ਕਿਸਾਨਾਂ ਨੂੰ ਵੀ ਹਨਾ, ਵੀ ਘਰੇ ਆਪ ਥੋੜਾ ਥੋੜਾ ਆਪਾਂ ਕਰਿਆ ਕਰੀਏ ਤਾਂ ਵਧੀਆ ਰਹਿੰਦਾ। ਤੇ ਬਈ ਇਹਦਾ ਫਿਰ ਏਸੀ ਕੈਬਨ ਵੀ ਹੁਣ ਚੱਲਦਾ ਜੀ?
ਹਾਂਜੀ ਹਾਂ, ਏਸੀ ਚਲਾ ਦਿਆਂਗੇ। ਏਸੀ ਹਜੇ ਮਤਲਬ 5-7 ਦਿਨ ਲੈਂਦਾ, ਹਜੇ ਇਹਦੀ ਟੈਸਟਿੰਗ ਕਰਨੀ ਆ ਆਪਾਂ ਵੀ, ਉਹਦੇ ਵਾਸਤੇ ਰੈਡੀ ਕਰੀ ਜਾਂਦੇ ਹਾਂ ਇਹਨੂੰ ਵੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਬਈ ਗੱਲ ਐ ਆ ਵੀ ਜਿੰਨਾ ਇਹ ਜਿਵੇਂ ਪਹਿਲਾਂ ਆਇਆ ਬਹੁਤ, ਮੈਂ ਤੁਹਾਡੀਆਂ ਵੀਡੀਓ 'ਚ ਵੇਖਿਆ ਹਾਲਤ ਇਹਦੀ ਮਾੜੀ ਸੀ, ਇਹਦਾ ਸਾਰਾ ਕੰਮ ਉਦੋਂ ਤੋਂ ਲੈ ਕੇ ਹੁਣ ਤੱਕ ਘਰੇ ਹੀ ਹੋਈ ਜਾਂਦਾ।
ਹਾਂਜੀ ਹਾਂ, ਹਾਂਜੀ, ਸਾਰਾ ਘਰੇ ਹੋਈ ਜਾਂਦਾ।
ਕਿਆ ਬਾਤ ਹੈ ਬਈ ਯਾਰ, ਤੇ
ਆ ਸਾਰਾ ਪਿੱਛੇ ਬਾਈ ਇਹਦਾ ਟੂਲ ਸੈੱਟ ਆਪਣਾ ਹੀ ਪਿਆ, ਦੇਖ ਲਓ ਪਿੱਛੇ ਸਾਰਾ
ਕਿਆ ਬਾਤ ਹੈ ਵੀ ਮਿੱਤਰੋ ਦੇਖੋ।
ਵੀ, ਕਿਉਂ ਆਪਣੀਆਂ ਵੀਡੀਓ 'ਚ ਨਹੀਂ ਦਿਖਾਇਆ ਹੁੰਦਾ ਜੀ ਕਦੇ ਵੀ।
ਹਾਂਜੀ ਹਾਂ,
ਵੀ ਸਾਰਾ ਸਮਾਨ ਅੱਜ ਆ ਲਿੰਕਾਂ ਲਾਉਣੇ ਆ, ਲਿੰਕਾਂ ਸਿੱਟੀਆਂ ਪਈਆਂ ਤਾਂ ਹੀ ਇੱਥੇ
ਕਿਆ ਬਾਤ ਹੈ। ਵੈਲਡ ਵੁਲਡ ਬਈ ਘਰ ਦਾ ਹੀ ਸਿਸਟਮ ਆ ਸਾਰਾ।
ਸਾਰਾ ਸਮਾਨ ਇੱਥੇ ਹੀ ਆ ਬਾਈ।
ਦੇਖ ਬਈ, ਦਿਖਾ ਇੱਧਰ ਆ ਕੇ ਨੇੜੇ। ਤੇ ਇੱਕ ਬਈ ਹੋਰ ਚੀਜ਼ ਦੇਖੀ ਆਪਾਂ, ਇਹਦੇ ਜਿਹੜੇ ਟਾਇਰ ਆ ਵੀ ਟਾਇਰ ਵੀ ਤੁਸੀਂ ਟਿਊਬਲੈਸ ਆਪ ਕਰੇ।
ਹਾਂਜੀ ਹਾਂ,
ਕਿਆ ਬਾਤ ਹੈ ਯਾਰ। ਤੇ ਇਹ ਵੀ ਬਈ ਜਿਵੇਂ ਤੁਸੀਂ ਵੀ ਦੱਸ ਰਹੇ ਸੀ, ਮੇਰਾ ਖਿਆਲ ਮਿੱਤਰੋ ਵੀ ਪੰਜਾਬ ਦੇ ਵਿੱਚ ਪਹਿਲਾਂ ਹੀ ਹੋਣਾ ਬਾਈ ਜੀ ਨੇ ਘਰੇ ਟਿਊਬਲੈਸ ਕਰੇ ਹੋਣੇ ਆ, ਆਮ ਨਹੀਂ ਨੌਲੇਜ ਹੈਗੀ ਕਿਸੇ ਨੂੰ ਇਹ ਚੀਜ਼ ਦੀ ਹਨਾ।
ਹਾਂਜੀ, ਕਿਸੇ ਨੇ ਨਹੀਂ ਕਰੇ। ਇਹ ਅਸੀਂ ਕਰਾਉਣ ਵਾਸਤੇ ਵੀ ਬਹੁਤਿਆਂ ਕੋਲੇ ਗਏ, ਸਾਡਾ ਮਨ ਸੀ ਕਿਉਂਕਿ ਸਾਡੇ ਕੋਲ ਨਾ ਪਹਿਲਾਂ ਟਿਊਬਲੈਸ ਟਰੈਕਟਰ ਹੈਗਾ ਜੀ ਇੱਕ, ਉਹਦੇ ਕੰਪਨੀ ਬੰਨਿਓ ਟਿਊਬਲੈਸ ਹੈ ਰੇਡੀਅਲ ਟਾਇਰ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਹੈ, ਕੁਝ ਉਵੇਂ ਆਏ ਹਾਂ।
ਤੇ ਇਹਦਾ ਸਾਡਾ ਮਨ ਸੀ, ਅਸੀਂ ਬਹੁਤਿਆਂ ਕੋਲੇ ਗਏ ਵੀ ਪੁੱਛਿਆ ਰਾਏ ਲਈ ਵੀ ਹੋ ਜੇ, ਤੇ ਨਹੀਂ ਹੋਇਆ ਸੀ, ਫਿਰ ਆਪਾਂ ਆਪ ਕਰਨਾ ਕਰਤੇ।
ਠੀਕ ਹੈ ਜੀ, ਠੀਕ ਹੈ, ਆਪ ਘਰੇ ਕਰੇ।
ਹਾਂਜੀ,
ਠੀਕ ਹੈ। ਇਹ ਬਈ ਫਿਰ ਕਿੰਨਾ ਕੁ ਔਖਾ ਸੀ ਕੰਮ ਕਰਨਾ ਇਹ?
ਨਹੀਂ ਕੋਈ ਔਖਾ ਨਹੀਂ, ਪਹਿਲਾਂ ਡਰਦੇ ਡਰਦੇ ਜਿਹਨੇ ਸ਼ੁਰੂ ਕਰਿਆ, ਤੇ ਉਦੋਂ ਬਾਅਦ ਮੰਨ ਲਓ ਜੀ ਜਿਵੇਂ ਜਿਵੇਂ ਜੱਗ ਖੁੱਲੀ ਗਈ ਫਿਰ ਤਾਂ ਅਸੀਂ 2 ਘੰਟਿਆਂ 'ਚ ਦੋਵੇਂ ਕਰਤੇ ਜੀ ਆਰਾਮ ਨਾਲ।
ਠੀਕ ਹੈ, ਹਾਂ ਹਾਂ, ਉਵੇਂ ਐਕਸਪੀਰੀਅੰਸ ਹੋ ਗਿਆ। ਠੀਕ ਹੈ, ਜੇ ਹੁਣ ਕਰਨੇ ਹੁਣ ਤਾਂ ਤੁਸੀਂ ਵਹਿੰਦੇ।
ਹੁਣ ਤਾਂ ਅਸੀਂ ਮਤਲਬ 10 ਕੁ ਮਿੰਟਾਂ 'ਚ ਹੀ ਕਰ ਦਿਆਂਗੇ ਜੀ।
ਕਿਆ ਬਾਤ ਹੈ। ਤਾਂ ਮਿੱਤਰੋ ਦੇਖ ਲਓ ਬਈ ਬਾਈ ਦੀ ਵਿੱਚ ਕੀ ਕੀ ਕਲਾ ਹੈ ਨਾ, ਘਰੇ ਟਾਇਰ ਟਿਊਬਲੈਸ ਕਰਤੇ, ਉਹ ਵੀ 18 4 34 ਦੇ ਵੱਡਾ ਟਾਇਰ ਨਹੀਂ ਸਿੱਧਾ ਪੰਗਾ ਲਿਆ।
ਇੰਨਾ ਪੁਰਾਣਾ ਹੀ ਨਵਾਂ ਹੁੰਦਾ ਤਾਂ ਬੜੀ ਛੇਤੀ ਹੋ ਜਾਂਦਾ ਜੀ ਟਾਇਰ ਇਹ।
ਹਾਂਜੀ ਹਾਂ, ਉਹ ਵੀ ਬਈ ਇਹ ਆਪਣਾ ਜਿਹੜਾ ਚਿਪਿਆ ਪਿਆ ਸੀ ਟਾਇਰ ਹਨਾ, ਲਿਪ ਕੇ ਐਂ, ਕਹਿ ਲਓ ਵੀ ਹਾਂ ਭਾਣ ਪਈ ਵੀ ਸੀ ਟਾਇਰਾਂ ਦੇ, ਤੇ ਫੇਰ ਕੰਨੀ ਲੱਗਣੀ ਜਿਹੜੀ ਔਖੀ ਸੀ।
ਹਾਂਜੀ ਹਾਂ, ਭਾਣ ਪਈ ਵੀ ਸੀ ਟਾਇਰਾਂ ਤੇ, ਆਹ ਭਾਣ ਆਈ ਆ।
ਬਈ ਇਹਦਾ ਕੀ ਕੀ ਸਮਾਨ ਘੱਟ ਆਇਆ ਸੀਗਾ ਜੀ?
ਕਾਫੀ ਸਮਾਨ ਘੱਟ ਸੀ ਬਾਈ ਜੀ, ਹੁਣ ਤਾਂ ਆਹ ਲਾਈਟ ਵੀ ਅਸੀਂ ਕੱਲ੍ਹ ਲਿਆ ਕੇ ਪਾਈ ਆ ਇੱਕ ਹਿਸਾਬ ਦੀ ਜੀ।
ਅੱਛਾ, ਪਿੱਛੋਂ।
ਕਈ ਸਮਾਨ ਕਾਫੀ ਘੱਟ ਸੀ ਸਮਾਨ।
ਠੀਕ ਹੈ,
ਗੁਰਦੁਆਰੇ ਮੱਥਾ ਅਸੀਂ ਐਂ ਟਿਕਾ ਲਿਆ ਹੈ, ਵੀਡੀਓ ਕੱਲ੍ਹ ਨੂੰ ਆਪਣੀ ਚੈਨਲ ਤੇ ਆਉਣੀ ਹੈ।
ਠੀਕ ਹੈ, ਕਿਆ ਬਾਤ ਹੈ।
ਤੇ ਉਦੋਂ ਬਾਅਦ ਦਾ ਸਮਾਨ ਕਾਫੀ ਮਗਰੋਂ ਪੂਰਾ ਕਰਿਆ ਹਜੇ।
ਠੀਕ ਹੈ, ਉੱਥੋਂ ਬਈ ਇਹ ਟਰੱਕ ਤੇ ਲੋਡ ਹੋ ਕੇ ਆਇਆ, ਤੇ ਸਟਾਰਟ ਜਿਹੜਾ ਤੁਸੀਂ ਘਰੇ ਕਰਿਆ ਵੀ ਕਿੰਨੇ ਸਾਲਾਂ ਦਾ ਖੜਾ ਇਹ?
ਹਾਂਜੀ, ਟਰੱਕ ਤੇ ਲੋਡ ਕਰਕੇ ਘਰੇ ਕਰਿਆ। ਹਾਂਜੀ
2-3 ਸਾਲ ਹੋ ਗਏ ਹਨਾ।
ਹਾਂਜੀ, 21 ਮਾਡਲ ਟਰੈਕਟਰ, 21 ਮਾਡਲ ਦੇ ਟਾਇਰ ਆ ਇਹਦੇ ਸਾਰੇ।
ਠੀਕ ਹੈ, ਤੇ ਇੰਜਨ ਉਂਜਨ ਬਈ ਕਿਵੇਂ ਲੱਗਿਆ ਤੁਹਾਨੂੰ ਦਾਣੇ ਤੇ?
ਇੰਜਨ ਓਕੇ ਆ ਬਾਈ, ਸਟਾਰਟ ਹੁੰਦਾ ਸਹੀ ਆ, ਹੁਣ ਚੈੱਕ ਇਹਦਾ ਕੀਤਾ ਹੋਇਆ।
ਠੀਕ ਹੈ, ਤੇ ਜਿਵੇਂ ਤੁਸੀਂ ਉਹ ਬਣਾਉਣਾ ਸੀ ਮੱਕੀ ਵਾਸਤੇ, ਹੁਣ ਫਿਰ ਇਹਨੂੰ ਚਲਾਉਂਗੇ? ਸਹੀ ਹੈ।
ਇੱਕ ਵਾਰੀ ਇਹਨੂੰ ਚਲਾਵਾਂਗੇ ਬਾਈ ਜੀ। ਹਾਂਜੀ, ਬਾਕੀ ਇਹਨੂੰ ਲਿਜਾਵਾਂਗੇ ਆਪਾਂ 130 ਤੱਕ ਅਪਗ੍ਰੇਡ ਕਰਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਈ ਖੇਤੀ ਆਪਣੀ ਕਿੱਡੀ ਹੈ ਬਈ ਖੇਤੀ?
50 ਕਿੱਲਿਆਂ ਦੀ ਖੇਤੀ ਕਰਦੇ ਹਾਂ ਬਾਈ ਆਪਾਂ।
ਠੀਕ ਹੈ ਜੀ, ਘਰ ਦੀ ਘਰ ਦੀ ਖੇਤੀ ਹੈ ਬਈ।
ਹਾਂਜੀ, ਘਰ ਦੀ ਘਰ ਦੀ।
ਠੀਕ ਹੈ ਜੀ, ਚਲੋ ਵਧੀਆ। ਤੇ ਉਹਦੇ ਚ ਆਪਣਾ ਬਈ ਕਿਹੜੀ ਕਿਹੜੀ ਫਸਲ ਲੈਂਦੇ ਆ ਫਿਰ ਤੁਸੀਂ?
ਤਿੰਨ ਫਸਲਾਂ ਹੀ ਲੈਂਦੇ ਆ ਸਾਰੇ ਜੀ, ਆਲੂ, ਮੱਕੀ ਤੇ ਕਣਕ, ਤੇ ਅੱਧੇ ਚ ਕਣਕ, ਝੋਨਾ ਤੇ ਮੱਕੀ।
ਠੀਕ ਹੈ, ਕਿਆ ਬਾਤ ਹੈ। ਤਾਂ ਮਿੱਤਰੋ ਬਾਈ ਸਾਰੇ ਵਾਹਣ ਤੇ ਜਿਹੜੀਆਂ ਤਿੰਨ ਫਸਲਾਂ ਚੱਕਦੇ ਆ, ਤੇ ਹਿੰਮਤੀ ਜੇ ਬੰਦੇ ਆ ਹਨਾ। ਤੇ ਬਈ ਆਹ ਕਾਹਦੇ ਵਾਸਤੇ ਆਉਂਦਾ, ਇਹਦੇ ਮੂਹਰੇ ਬਣਾਇਆ ਹੋਣਾ ਕਿਸੇ ਨੇ?
ਇਹਦੇ ਬੈਟਰੀ ਬਾਕਸ ਹੀ ਆਉਂਦਾ ਇੱਥੇ ਬਾਈ, ਹਜੇ ਬੰਦ ਕਰਨ ਵਾਲਾ ਤੇ ਪੇਂਟ ਕਰਨ ਵਾਲਾ ਇਹ।
ਠੀਕ ਹੈ, ਇਹ ਊਂ ਬਾਅਦ ਚੋਂ ਲੱਗਿਆ ਬਈ ਇਹ?
ਨਹੀਂ ਨਹੀਂ, ਪਹਿਲਾਂ ਹੀ ਆਈ ਆਉਂਦਾ ਜੀ ਇਹ।
ਇਹ ਫਿਰ ਇੰਨੀ ਜੰਗਾਲ ਜੀ ਕਿਵੇਂ ਬਈ ਇਹਨੂੰ?
ਇਹ ਟੈਸਟਿੰਗ ਵਾਲੇ ਟਰੈਕਟਰ ਆ ਬਾਈ, ਤਾਂ ਮਤਲਬ ਕਈ ਚੀਜ਼ਾਂ ਜਿਵੇਂ ਨਹੀਂ ਹੁੰਦੀਆਂ ਉਵੇਂ ਨਹੀਂ ਵੀ ਹੁੰਦੀਆਂ ਇਹਨਾਂ ਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਇਹ ਬਾਅਦ ਚੋਂ ਲੱਗਿਆ ਹੋਊਗਾ ਜੀ ਉੱਥੇ।
ਠੀਕ ਹੈ, ਠੀਕ ਹੈ ਬਈ, ਚਲੋ ਵਧੀਆ ਬਈ। ਤੇ ਇਹ ਬਈ ਫਿਰ ਹੁਣ ਤੁਸੀਂ ਪਹਿਲਾਂ ਵੀ ਸਰਵਿਸ ਰੱਖਿਆ, ਉਹ ਕਿੰਨੇ ਸਾਲ ਚ ਲਿਆ ਸੀ ਤੁਸੀਂ, ਕਦੋਂ ਲਿਆ ਸੀ?
ਉਹ ਆਪਾਂ ਪਿਛਲੇ ਸਾਲ ਹੀ ਲਿਆ ਜੀ ਬਾਈ ਟਰੈਕਟਰ ਤਾਂ।
ਅੱਛਾ ਜੀ,
ਉਹ ਵੀ CRDI ਸੀ, ਉਹਨੂੰ ਆਪਾਂ ਮਾਈਕੋ ਕਰਕੇ ਆਪ ਹੀ ਚਲਾਇਆ ਹੈਗਾ।
ਉਹ ਵੀ ਘਰੇ ਹੀ ਕਰਤਾ ਮੈਂ ਇੱਕ।
ਉਹ ਵੀ ਸਾਰਾ ਘਰੇ ਕਰਿਆ ਸੀ। ਹਾਂਜੀ,
ਕਿਆ ਬਾਤ ਹੈ ਬਈ। ਤੇ ਇਹ ਬਈ ਫੇਰ ਤੁਸੀਂ ਸਰਵਿਸ ਹੀ ਲਿਆ, ਇਹ ਚੰਗਾ ਲੱਗੇ ਟਰੈਕਟਰ ਬਈ ਤੁਹਾਨੂੰ?
ਨਹੀਂ ਵਧੀਆ ਟਰੈਕਟਰ ਹੈ ਜੀ, ਪੂਰੇ ਵਧੀਆ ਟਰੈਕਟਰ ਹੈ।
ਵੀ ਜਿਵੇਂ ਹੋਰ ਬਈ ਬਹੁਤ ਕਹਿ ਲਈਏ ਬਾਹਰਲੇ ਬ੍ਰਾਂਡ ਜੌਨ ਡੀਅਰ ਹੋ ਗਿਆ, ਹਾਲੈਂਡ ਹੋ ਗਿਆ ਹਨਾ, ਤੇ ਉਹ ਵੀ ਵੇਖਿਆ ਤੁਸੀਂ ਉਹ ਮਤਲਬ ਵੀ ਤੁਹਾਡਾ ਤਜਰਬਾ ਕੀ ਕਹਿਣਾ ਇਹ ਇਹਨਾਂ ਟਰੈਕਟਰਾਂ 'ਚ?
ਹਾਂਜੀ ਹਾਂ, ਨਹੀਂ ਨਹੀਂ, ਪੂਰੇ ਵਧੀਆ ਟਰੈਕਟਰ ਹੈ ਜੀ, ਕੋਈ ਕਮੀ ਨਹੀਂ ਟਰੈਕਟਰਾਂ 'ਚ।
ਅੱਛਾ, ਕਿਆ ਬਾਤ ਹੈ।
ਹਾਂਜੀ, ਅਸੀਂ ਆਖਿਆ ਫਿਰ ਉਦੋਂ ਐਤਕੀ ਨਕਲੀ ਚੀਜ਼ ਹੀ ਕਰਦੇ ਹਾਂ ਵੀ ਮਾਈਕੋ ਤਾਂ ਆਪਾਂ ਕਰ ਹੀ ਲਿਆ ਇੱਕ ਵਾਰੀ, ਹੁਣ ਆਪਾਂ CRDI ਤੇ ਚੱਲਦੇ ਹਾਂ ਗੇਮ ਅੱਗੇ।
ਹਾਂਜੀ ਹਾਂ, ਠੀਕ ਹੈ। ਉਦੋਂ ਇਹ ਬਈ ਤੁਸੀਂ CRDI ਜਾਣੀ ਚਲਾ ਕੇ ਨਹੀਂ ਵੇਖਿਆ ਇੰਨਾ?
ਚਲਾ ਕੇ ਨਹੀਂ ਕਹਿੰਦੇ, ਪ੍ਰੋਬਲਮ ਹੀ ਬਹੁਤ ਸੀਗੀਆਂ ਇਹਦੇ CRDI ਸੀ। ਇੱਕ ਮਤਲਬ ਵੀ ਪਹਿਲਾਂ ਚੱਲਿਆ ਹੋਇਆ ਸੀ CRDI ਉਹ, ਜਿਵੇਂ ਉਹ CRDI ਨਵਾਂ ਗਾ, ਨਵੇਂ 'ਚ ਆਪਾਂ ਨੂੰ ਦਿੱਕਤ ਘੱਟ ਆਉਂਦੀ ਹੈ ਥੋੜ੍ਹੀ ਜਿਹੀ।
ਠੀਕ ਹੈ, ਠੀਕ ਹੈ, ਹਾਂਜੀ ਹਾਂ, ਨਾ ਦਿੱਕਤ ਉਹ ਚ ਸੁਧਾਰ ਆ ਗਏ ਜਾਣੀ, ਇਹਦੇ ਚ ਸੁਧਾਰ ਨਹੀਂ ਸੀਗੇ ਜਾਣੀ, ਇਹ ਸਟਾਰਟਿੰਗ ਸੀ।
ਹਾਂਜੀ, ਸੁਧਾਰ ਆ ਗਏ, ਇਹ 'ਚ ਸੁਧਾਰ ਨਹੀਂ ਸੀ।
ਇਹ ਹੈ ਇਹ ਵੀ ਮੰਨ ਲਓ ਕਿੰਨੇ, ਇਹ 90 ਵਾਲਾ ਸੀਗਾ।
ਇਹ 90 ਦਾ। ਹਾਂਜੀ,
ਠੀਕ ਹੈ, 90 ਦਾ ਹੀ। ਚਲੋ ਇਹਦੇ ਵੀ ਟਾਇਰ ਸਾਈਜ਼ ਸੇਮ ਹੀ ਹੈ ਕਿ ਟਾਇਰਾਂ ਦਾ ਫਰਕ?
ਇਹ ਤੇ 18 4 30 ਹੈ ਜੀ, ਉਹਦੇ 18 4 34 ਹੈ।
ਠੀਕ ਹੈ, 34 ਦੇ ਆ। ਠੀਕ ਹੈ, ਠੀਕ ਹੈ ਜੀ। ਤੇ ਉਦੋਂ ਬਈ ਇਹ ਟਰੈਕਟਰ ਤੋਂ ਪਹਿਲਾਂ ਤੁਸੀਂ ਕਿਹੜਾ ਟਰੈਕਟਰ ਜ਼ਿਆਦਾ ਵਰਤਦੇ ਸੀ?
ਟਰੈਕਟਰ ਸਾਰੇ ਹੀ ਵਰਤੀ ਜਾਂਦੇ ਆ, 7 ਟਰੈਕਟਰ ਹੋਏ ਪਏ ਆਪਣੇ ਕੋਲੇ। ਆਹ ਸ਼ਾਮੇ ਖੜਾ ਹੀ ਇਟਲੀ ਦਾ, ਇੰਡੀਆ ਦੇ ਵਿੱਚ ਮਤਲਬ 3 ਟਰੈਕਟਰ ਹੀ ਆ ਇਹ ਆਹ ਵਾਲੇ।
ਠੀਕ ਹੈ। ਅੱਛਾ, ਕਿਆ ਬਾਤ ਹੈ।
ਇਹ ਟਰੈਕਟਰ ਮਿੱਤਰੋ ਇੰਡੀਆ ਦੇ ਵਿੱਚ ਤਿੰਨ ਆ ਤੇ ਪੰਜਾਬ ਦੇ ਵਿੱਚ ਤੁਹਾਡੇ ਕੋਲੇ ਇੱਕ ਆਪਣੇ।
ਇੱਕ ਹੀ ਆ ਆਪਣੇ ਪੰਜਾਬ 'ਚ, ਇੱਕੋ ਹੀ ਟਰੈਕਟਰ ਹੈ ਆਪਣੇ ਕੋਲ ਹੀ ਹੈ ਜੀ।
ਇਹ ਬਈ ਕਿਹੜਾ ਇਹ, ਇਹਦਾ ਮਤਲਬ ਕਾਹ ਤੋਂ ਇੱਕ ਆਪਣੇ ਕੋਲੇ? ਆਮ ਤਾਂ ਪੰਜਾਬ ਵਿੱਚ ਆਪਾਂ ਵੇਹਣੇ ਵੀ ਆ ਹੋਰ ਉਹ ਮਾਡਲ ਹੋ।
ਨਹੀਂ, ਇਹ ਮਾਡਲ ਜਿਹੜਾ ਮੰਨ ਲਓ ਜੀ 80 ਦੇ ਵਿੱਚ 4x4 explorer model ਆਉਂਦੀ ਹੈ ਜੀ। ਇਹ ਮੇਡ ਇਨ ਇਟਲੀ ਤੋਂ ਹੀ ਐਕਸਪੋਰਟ ਹੋ ਕੇ ਆਉਂਦੇ ਸੀਗੇ।
ਅੱਛਾ, ਇਹ ਇੱਕ ਹੈ।
ਇੰਡੀਆ ਦੇ ਵਿੱਚ ਸਿਰਫ 4 ਟਰੈਕਟਰ ਐਕਸਪੋਰਟ ਹੋਏ ਸੀ ਇਹ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਹਾਰਸ ਪਾਵਰ ਵਾਲੀ, ਹਾਰਸ ਪਾਵਰ ਤੇ ਆਉਂਦਾ?
80 ਹੈ ਜੀ ਇਹ।
80 ਹਾਰਸ ਪਾਵਰ ਦੇ ਵਿੱਚ ਆਉਂਦਾ ਜੀ।
ਹਾਂਜੀ,
ਤੇ ਇਹਦੇ ਤੋਂ ਵੀ ਫਿਰ ਤੁਸੀਂ ਕੰਮ ਕੁਮ ਹੈਵੀ ਲਿਆ ਹੋਣਾ ਤੇ ਵਧੀਆ ਡੀਜ਼ਲ ਡੂਜ਼ਲ ਕਿਵੇਂ ਖਾਂਦਾ ਬਈ?
ਪੂਰਾ ਕੰਮ ਲੈਂਦੇ ਆ ਸਾਰਾ, ਵਾਈ ਵੂਈ ਵਾਲੇ ਸਿੱਧੇ ਲਈ ਜਾਂਦੇ ਜੀ ਕੰਮ। ਹਾਂਜੀ, ਨਹੀਂ ਡੀਜ਼ਲ ਦੀ 60 ਕੁ ਪਾਵਰ ਦੇ ਟਰੈਕਟਰ ਜਿੰਨੀ ਖਪਤੀ ਹੈ ਜੀ।
ਠੀਕ ਹੈ। ਤੇ ਇਹਦੀ ਬਈ ਜੇ ਇਹਦੀ ਰਿਪੇਅਰ ਪੈ ਜੇ ਫਿਰ ਬਈ?
ਇਹਦੀ ਰਿਪੇਅਰ ਆਉਂਦੀ ਨਹੀਂ ਬਾਈ, ਬਾਹਲੀ ਤਕੜੀ ਕੰਪਨੀ ਹੈ।
ਅੱਛਾ, ਤੇ ਕਦੇ ਜ਼ਿੰਦਗੀ 'ਚ ਪਈ ਹੋਊਗੀ ਕਿ ਨਹੀਂ?
ਹਾਂਜੀ, ਨਹੀਂ ਜਿਵੇਂ ਆਪਣੇ ਤੋਂ ਆ ਗਈ ਸੀ ਇੱਕ ਵਾਰੀ ਬੈਕ ਗੀਅਰ ਲੈਣੋਂ ਹਟ ਗਿਆ ਸੀ, ਆਪਾਂ ਖੋਲ ਕੇ ਆਪ ਹੀ ਦੀ ਸੈਟਿੰਗ ਕਰਤੀ, ਫੋਰਕ 'ਚ ਸੀਗਾ ਥੋੜੀ ਪ੍ਰੋਬਲਮ ਤੇ ਫੋਰਕ ਦੀ ਕਰਤੀ ਸੀਗੀ।
ਅੱਛਾ, ਘਰੇ ਹੀ ਕਰਦੇ।
ਹਾਂਜੀ
ਕਿਆ ਬਾਤ ਹੈ ਬਈ ਯਾਰ, ਆਹ ਬਾਹਲੀ ਤਕੜੀ ਗੱਲ ਲੱਗੀ ਵੀ ਜਿਹੜਾ ਘਰੇ ਕੰਮ ਸਾਰਾ ਹੀ ਕਰ ਲੈਂਦੇ ਹਨਾ। ਮੈਂ ਕਿਹਾ ਵੇਚੇ ਆ।
ਹਾਂਜੀ, ਨਹੀਂ ਲੋਕਾਂ ਨੇ ਸ਼ਾਮੇ ਟਰੈਕਟਰ ਇਸੇ ਗੱਲਾਂ 'ਚ ਹੀ ਵੇਚਤੇ ਬਾਈ ਜੀ ਵੀ ਇਹਨਾਂ ਦਾ ਸਮਾਨ ਮਿਲਣੋਂ ਹਟ ਗਿਆ।
ਬਿਲਕੁਲ ਬਿਲਕੁਲ ਬਈ, ਅਗਲਾ ਜਿਹੜੀ ਚੀਜ਼ ਸੌਖੀ ਆ, ਜਿਹਦਾ ਸਪੇਅਰ ਪਾਰਟ ਸੌਖਾ ਮਿਲੇ ਉਹ ਰੱਖਦਾ ਹਨਾ, ਤੇ ਅਗਲਾ ਦਾ ਆਪਾਂ ਕਿਉਂ ਪੰਗਾ ਲੈਣਾ।
ਹਾਂਜੀ, ਉਹ ਤੇ ਪੈਂਦੇ ਆ ਜੀ,
ਤੇ ਬਾਕੀ ਫਿਰ ਜਦੋਂ ਤੁਸੀਂ ਕਰ ਲੈਂਦੇ ਨਾ ਤਾਂ ਤੁਹਾਡੇ ਵਾਸਤੇ ਸੌਖਾ ਹੀ ਹੈ ਕੰਮ।
ਸੌਖਾ ਹੋ ਜਾਂਦਾ। ਹਾਂਜੀ,
ਹਾਂ, ਤੇ ਹੋਰ ਟਰੈਕਟਰ ਕਿਹੜੇ ਕਿਹੜੇ ਬਈ ਆਪਣੇ ਕੋਲੇ?
9500 ਹੈ ਜੀ।
ਠੀਕ ਹੈ,
ਸਵਰਾਜ ਹੈ 35 ਵਾਲਾ ਇੱਧਰ ਖੜਾ, 159 ਤੇ ਲੋਡਰ ਲਾਇਆ, ਬਾਹਰ ਗੱਠਾਂ ਚੱਕਦਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਮਸ਼ੀਨ ਕਾਹਦੇ ਲਈ ਬਈ ਆ ਗਈ?
ਇਹ ਮੱਕੀ ਬੀਜਣ ਵਾਲੀ ਹੈ ਜੀ।
ਅੱਛਾ, ਮੱਕੀ ਬੀਜਣ ਵਾਲੀ ਹੈ, ਬੈੱਡ ਪਲਾਂਟਰ।
ਇਹ ਮੰਨ ਲਓ ਇਹ ਵੀ ਆਪਾਂ ਆਪ ਹੀ ਤਿਆਰ ਕਰਾਈ ਸੀਗੀ ਸਾਰੀ ਮਸ਼ੀਨ।
ਅੱਛਾ, ਇਹ ਨਹੀਂ, ਇਹ ਬਈ ਮੰਨ ਲਾ ਤੁਹਾਡੇ ਕੋਲ ਹੀ ਇਹ ਚੀਜ਼ ਆ ਕਿ ਊਂ ਚੱਲਦੀਆਂ ਰਹੀਆਂ ਇਹ ਪੁਰਾਣੀਆਂ ਇਹ?
ਇਹ ਚੱਲਦੀਆਂ ਤਾਂ ਰਹੀਆਂ, ਬਟ ਕਿਸੇ ਕੋਲੇ ਬਾਈ ਤਿੰਨ ਖੁਰਨੀਆਂ 'ਚ ਕਿਸੇ ਕੋਲ ਮਸ਼ੀਨ ਨਹੀਂ ਹੈਗੀ।
ਅੱਛਾ, ਹਾਂ, ਤਿੰਨ ਖੁਰਨੀਆਂ ਮਿੱਤਰੋ।
ਇਹ ਪਟਾਸ਼ ਅਲੱਗ ਬੀਜਦੀ ਹੈ ਜੀ, DAP ਅਲੱਗ ਬੀਜਦੀ ਹੈ ਤੇ ਬੀ ਪਿੱਛੋਂ ਅਲੱਗ ਪਾਉਂਦੀ ਹੈ।
ਕਿਆ ਬਾਤ ਹੈ ਯਾਰ।
ਬੀ ਦੇ ਵਿੱਚ ਵੀ ਅਸੀਂ ਇੱਕ ਨਵੇਂ ਫੀਚਰ ਲਿਆਂਦੇ ਸੀ, ਉਦੋਂ ਬਰੱਸ਼ ਆਉਂਦੇ ਹੁੰਦੇ ਸੀ ਇੱਥੇ ਹੀ ਦੰਦਾਂ ਵਾਲੇ, ਤੇ ਆਹ ਸਪੈਸ਼ਲੀ ਡਿਜ਼ਾਈਨ ਕਰਕੇ ਲਿਆਏ ਸੀ ਲੁਧਿਆਣੇ ਤੋਂ।
ਅੱਛਾ ਜੀ,
ਪਹਿਲੀ ਆਪਣੀ ਮਸ਼ੀਨ ਤੇ ਲੱਗਿਆ ਸੀ 2019 'ਚ।
ਕਿਆ ਬਾਤ ਹੈ ਯਾਰ ਬਾਈ,
ਇਹਦੇ ਨਾਲ ਬੀ ਨਹੀਂ ਕੋਈ ਵੀ ਮਿਸ ਨਹੀਂ ਆਉਂਦਾ ਸੀ, ਜੋ ਮਸ਼ੀਨ ਤੇ ਬੀ ਆ ਗਿਆ ਉਹ ਧੱਕੇ ਨਾਲ ਬਾਹਰ ਆ ਜਾਂਦਾ।
ਧੱਕੇ ਨਾਲ ਬਾਹਰ ਆ ਜਾਂਦਾ ਜੀ। ਠੀਕ ਹੈ।
ਇਹ ਆਟੋਮੈਟਿਕ ਚੱਲਦੀਆਂ, ਉਵੇਂ ਟਾਈਮਿੰਗ ਇਹਨਾਂ ਦੀ ਉਵੇਂ ਬਣਾਈ।
ਆਹ ਜਿਵੇਂ ਆਪਾਂ ਆਮ ਦੇਖੀਏ, ਜਿਵੇਂ ਨਰਮੇ ਵਾਲੇ ਚ ਚੱਲਦੇ ਹੁੰਦੇ ਨਾ, ਗਰਾਰੀ ਦੇ ਵਿੱਚ ਚੱਕ ਲਿਆਉਂਦੀ ਉਧਰੋਂ ਹਨਾ ਬੀ, ਤਾਂ ਇਹ ਗਾਂਹ ਧੱਕਦੀ ਵੀ ਹੈ ਬੀ ਨੂੰ।
ਹਾਂਜੀ ਹਾਂ,
ਆ ਦੇਖ ਕੇ ਇਹ ਹਾਂ ਧੱਕਾ ਮਾਰਦੀ ਹੈ ਵੀ, ਐ ਨਹੀਂ ਬੀ ਇਹਦੇ ਨਾਲ ਉਹਦੇ ਵਾਢੇ ਦੇ ਵਿੱਚ ਅਗਲੇ ਪਾਸੇ ਲੰਘ ਜੂਗਾ।
ਧੱਕਾ ਮਾਰਦੀ ਹੈ ਜੀ ਬੀ ਨੂੰ ਅੱਗੇ। ਹਾਂ ਵੀ ਵਿੱਚ ਖੜੀ, ਜਿਵੇਂ ਅੱਟ ਵਿੱਚ ਖੜੀ ਹੈ ਜੀ ਇਹਦੇ।
ਹਾਂਜੀ ਹਾਂ, ਕਿਆ ਬਾਤ ਹੈ। ਆਹ ਦੇਖੋ ਵੀ ਇਧਰੋਂ ਦਿਖਾਉਣੇ ਆਪਾਂ ਇੱਧਰ। ਹਾਂ, ਇੱਥੋਂ ਦੇਖੀਏ ਤਾਂ ਤੁਸੀਂ ਦੇਖੋ ਵੀ ਆਵੇ ਧੱਕਾ ਮਾਰਦੀ, ਵਾਢੇ ਦੇ ਵਿੱਚ ਵੀ ਧੱਕਾ ਮਾਰਨ ਵਾਲਾ ਜੁਗਾੜ ਆ।
ਇਹ ਆਪਣਾ ਪਹਿਲਾਂ ਆਪ ਹੀ ਡਿਜ਼ਾਈਨ ਕਰਿਆ ਸੀ, ਆਪਾਂ ਲੁਧਿਆਣੇ ਬਣਾ ਕੇ ਲਿਆਏ ਸੀ ਮਸ਼ੀਨ ਵਾਸਤੇ। ਪਹਿਲਾਂ ਦੰਦਾਂ ਵਾਲੇ ਬਰੱਸ਼ ਹੁੰਦੇ, ਜੇ ਬਰੱਸ਼ ਟੁੱਟ ਜਾਂਦਾ ਸੀ ਉਰੇ ਦਾ ਉਰੇ ਖਾਲੀ ਹੋ ਜਾਂਦਾ ਹੁੰਦਾ ਸੀ ਮੱਕੀ ਦਾ।
ਅੱਛਾ, ਠੀਕ ਹੈ। ਹਾਂ, ਤਾਂ ਆਹ ਜੁਗਾੜ ਜਿਹੜਾ ਤੁਸੀਂ ਫਿਰ ਆਪ ਕਹਿ ਕੇ ਐ ਬਣਾਇਆ ਐ?
ਆਪ ਕਰਿਆ ਕਹਿ ਕੇ। ਹਾਂਜੀ, ਇਹ ਆਮ ਵੀ ਹਰੇਕ ਦੇ ਕਿਸੇ ਦੀ ਮਸ਼ੀਨ ਹੁੰਦੀ ਸੀ, ਇਹ ਚਾਰ ਬਾਟੀਆਂ ਹੀ ਹੁੰਦੀਆਂ ਸੀ ਵਿੱਚ ਹੀ ਬੀ ਵਾਲੀਆਂ, ਉਹ ਵੀ ਅਸੀਂ 8 ਕਰੀਆਂ ਸੀ ਇਹਦੇ 'ਚ ਹੀ, ਵੀ ਜਿੰਨਾ ਮਸ਼ੀਨ ਸਲੋ ਚੱਲੇ ਤੇ ਵੀ ਮਿਸਿੰਗ ਨਹੀਂ ਆਉਂਦੀ।
ਠੀਕ ਹੈ, ਉੱਥੋਂ ਢਲਾ ਕੇ ਲਿਆਏ ਜਾਣੀ। ਠੀਕ ਹੈ ਜੀ, ਠੀਕ ਹੈ ਜੀ। ਕਿਆ ਬਾਤ ਹੈ। ਤਾਂ ਮਿੱਤਰੋ ਬਾਈ ਹੋਰਾਂ ਨੂੰ ਬੜਿਆ ਜਿਹੜਾ ਤਜਰਬਾ ਜ਼ਿੰਦਗੀ ਦਾ ਤੁਹਾਡੇ ਨਾਲ ਸ਼ੇਅਰ ਕਰ ਰਹੇ, ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਬਾਕੀ
ਇਹ ਵੀ ਆਪਾਂ ਆਪ ਹੀ ਕਹਿ ਕੇ ਜਿਵੇਂ ਆਪਾਂ ਨੂੰ ਚੰਗੀ ਲੱਗਦੀ ਸੀ ਆਪਾਂ ਉਵੇਂ ਬਣਾਈ, ਮਿਸਤਰੀ ਬਣਾਉਂਦਾ ਨਹੀਂ ਸੀ।
ਠੀਕ ਹੈ, ਆਹੋ ਅਗਲੇ ਨੂੰ ਹੁੰਦਾ ਵੀ ਮੇਰਾ ਫਰਮਾ ਤਾਂ ਐ ਆ ਵੀ ਮੈਂ ਤਾਂ ਹੀ ਬਣਾਉਂਗਾ, ਪਰ ਤੁਸੀਂ ਫਿਰ ਇਹਦੇ 'ਚ ਸਾਰੀ ਚੀਜ਼ਾਂ ਨਹੀਂ ਬਦਲਾ।
ਹਾਂਜੀ ਹਾਂਜੀ, ਫਿਰ ਅਸੀਂ ਆਖਿਆ ਵੀ ਪੋਟਾਸ਼ ਤਾਂ ਜ਼ਰੂਰੀ ਜ਼ਰੂਰੀ ਹੈ, ਵੀ ਪੋਟਾਸ਼ ਬਿਨਾਂ ਮੱਕੀ ਨਹੀਂ ਹੁੰਦੀ, ਕਿਉਂਕਿ ਬਹੁਤੇ ਪਾਉਂਦੇ ਨਹੀਂ, ਜੇ ਛਿੱਟੇ ਦੀ ਪਾਉਣੇ ਆ ਤਾਂ ਲੱਗਦੀ ਹੋਈ ਨਹੀਂ ਮੱਕੀ ਨੂੰ।
ਠੀਕ ਹੈ, ਲੱਗਦੀ ਵੀ ਨਹੀਂ। ਅੱਛਾ ਜੀ,
ਇਹ ਤਾਂ ਜਮਾਂ ਬਿਲਕੁਲ ਐਂ ਰੱਖ ਦਿੰਦੀ ਹੈ ਜੀ ਉੱਥੇ ਬੀ ਤੇ ਉੱਥੇ ਹੀ ਮੰਨ ਲਓ ਸਮਾਨ ਪਿਆ।
ਠੀਕ ਹੈ ਜੀ। ਫਿਰ ਮੱਕੀ ਦੇ ਵਿੱਚ ਜਿਵੇਂ ਤੁਹਾਡਾ ਤਜਰਬਾ ਵੀ ਫਿਰ ਕੀ ਕੀ ਪਾਉਣੇ ਆ ਤੁਸੀਂ ਵੀ ਪੋਟਾਸ਼?
ਬਸ ਇੱਕ ਗੱਟਾ DAP ਦਾ ਤੇ ਅੱਧਾ ਗੱਟਾ ਪੋਟਾਸ਼ ਦਾ ਜੀ, ਤੇ 3 ਗੱਟੇ ਯੂਰੀਆ ਦੇ।
ਠੀਕ ਹੈ ਜੀ। ਠੀਕ ਹੈ। ਤੇ ਮੱਕੀ ਜਿਹੜੀ ਤਿਆਰ ਕਰਦੇ।
ਮੱਕੀ ਤਾਂ ਸਾਰੇ ਪਿੰਡ 'ਚੋਂ ਹੀ ਭਾਰੀ ਹੁੰਦੀ ਆ ਆਪਣੀ।
ਠੀਕ ਹੈ। ਕਿਹੜਾ ਬੀਜ ਪਾਉਣੇ ਜੀ ਤੁਸੀਂ?
1844 ਬੀਜਦੇ ਜ਼ਿਆਦੇ।
1844 ਸ਼ੁਰੂ ਤੋਂ।
ਹਾਂਜੀ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ ਹੈ ਫਿਰ।
ਇਹਦਾ ਯੂਰੀਆ ਪਾਉਣ ਵਾਲੀ ਵੀ ਸਪੈਸ਼ਲ ਮਸ਼ੀਨ ਬਣਾਈ ਵੀ ਆਪਣੇ ਕੋਲੇ, ਉਹ ਵੀ ਟਰੈਕਟਰ ਨਾਲ ਹੀ ਚੱਲਦੀ ਹੈ।
ਅੱਛਾ ਜੀ, ਉਹ ਵੀ ਚਲੋ ਠੀਕ ਹੈ,
ਸਾਰਾ ਮੱਕੀ ਦਾ ਤਾਂ ਸਾਰਾ ਟੋਟਲ ਸੰਦਾ ਹੀ ਆ ਆਪਣੇ ਕੋਲੇ।
ਕਿਆ ਬਾਤ ਹੈ ਜੀ।
ਜਿੱਥੇ ਸਾਨੂੰ ਲੋੜ ਲੱਗੀ ਵੀ ਆਪਾਂ ਆਪਦਾ ਆਪੇ ਤਿਆਰ ਕਰ ਲਿਆ। ਯੂਰੀਆ ਪਾਉਣ ਵਾਲੀ ਹੈ ਜੀ।
ਅੱਛਾ, ਇਹ ਯੂਰੀਆ ਵਾਲੀ ਕਿਵੇਂ ਬਈ? ਆਮ ਤਾਂ ਪੀਕਾਂ ਜਿਹੀਆਂ ਦਾ ਵੇਹਣੇ ਆਪਾਂ ਹਨਾ,
ਹਾਂਜੀ,
ਇਹ ਵੀ ਫਿਰ ਤੁਸੀਂ ਆਪ ਤਿਆਰ ਕਰਵਾਈ ਹੈ?
ਇਹ ਆਪ ਹੀ ਕਰਾਈ ਹੈ। ਹਾਂਜੀ।
ਅੱਛਾ, ਇਹ ਵੀ ਕਿਵੇਂ ਕੰਮ ਕਰਦੀ ਬਈ?
ਇਹ ਬਾਈ ਜਿਵੇਂ ਟਰੈਕਟਰ ਛੋਟੇ ਮਗਰ ਪੈਂਦੀ, ਜਿਵੇਂ 265 ਵਗੈਰਾ ਜਾਂ ਛੋਟਾ 35 ਵਾਲਾ ਟਰੈਕਟਰ ਉਹ ਪਾਉਂਦਾ ਜੀ।
ਠੀਕ ਹੈ।
ਇਹ ਨਾਲ ਨਾਲ ਤਾਂ ਯੂਰੀਆ ਪਾਉਂਦੀ ਹੈ ਸਿੱਧੀ ਮੱਕੀ ਦੇ ਮੁੱਢਾਂ 'ਚ ਤੇ ਪਿੱਛੋਂ ਸਪਰੇਅ ਕਰਦੀ ਹੈ ਜੀ।
ਅੱਛਾ ਅੱਛਾ, ਆਹ ਨਾਲ ਆਪਣੇ ਫੁਹਾਰੇ ਲੱਗੇ ਹੋਏ ਆ ਮਿੱਤਰੋ।
ਹਾਂਜੀ।
ਅੱਛਾ ਕੋਈ ਨਹੀਂ, ਆਹ ਵੇਖੋ ਮਿੱਤਰੋ, ਨਾਲ ਫੁਹਾਰੇ ਵੀ ਲੱਗੇ ਹੋਏ ਆ। ਅੱਛਾ, ਆਹ ਉੱਪਰ ਟੈਂਕ ਆ ਗਿਆ ਵੀ ਪਾਣੀ ਦਾ, 100 ਲੀਟਰ ਦਾ ਟੈਂਕ ਆ, ਜਾਣੀ ਕਿੱਲੇ ਦੀ ਸਪਰੇਅ ਕਰ ਦਿੰਦੀ ਜਾਣੀ।
ਹਾਂ, 100 ਲੀਟਰ ਦਾ ਟੈਂਕ ਹੈ ਤੇ ਯੂਰੀਆ 5 ਗੱਟੇ ਚੱਕਦੀ ਹੈ ਜੀ।
ਠੀਕ ਹੈ। ਤੇ ਯੂਰੀਆ ਵੀ ਇੱਥੇ ਕਾਹਦੇ ਵਿੱਚੋਂ ਨਿਕਲਦੀ ਹੈ ਇਹਦੇ 'ਚ ਵੀ ਸਿਸਟਮ?
ਤੇ ਆਹ ਪਸਤੌਲ ਲੱਗਿਆ ਜੀ, ਸਪੈਸ਼ਲ ਖਾਦ ਵਾਲੇ ਪਸਤੌਲ ਲੱਗੇ ਆ।
ਅੱਛਾ ਠੀਕ ਆ, ਐ ਓਕੇ ਓਕੇ, ਐ ਅੱਛਾ, ਥੱਲੇ ਤੱਕ ਜਿਹੜੀ ਪਾਉਂਦੀ ਹੈ।
ਹਾਂਜੀ,
ਕਿਆ ਬਾਤ ਹੈ। ਤੇ ਇਹ ਵੀ ਬਈ ਫਿਰ ਤੁਹਾਨੂੰ ਪੂਰਾ ਕੰਮ ਦਿੰਦੇ ਹੋਣੀ ਹਨਾ ਇਹ ਕਿਆ?
ਪੂਰਾ ਪੂਰਾ ਜੀ। ਇਹ ਤੋਂ ਪਹਿਲਾਂ ਅਸੀਂ ਦੂਜੂ ਪਾਉਂਦੇ ਸੀ, ਇੱਕ ਛੋਟੀਆਂ ਰੇਹੜੀਆਂ ਪਈਆਂ ਜੀ ਇੱਧਰ। ਉਹ ਸਾਨੂੰ ਜੋ ਪਤਾ ਲੱਗਾ ਵੀ ਲੇਬਰ ਨੂੰ ਦਿੱਕਤ ਆਉਣ ਲੱਗ ਗਈ ਵੀ ਔਖੇ ਹੁੰਦੇ ਆ, ਫਿਰ ਅਸੀਂ ਆਪਦੇ ਹਿਸਾਬ ਨਾਲ ਐਂ ਬਣਾ ਲਿਆ ਜੀ।
ਅੱਛਾ ਠੀਕ ਹੈ, ਠੀਕ ਹੈ। ਇਹ ਹੁਣ ਮੱਕੀ ਮੁੱਕੀ ਤੇ ਪਾਉਣੀ ਜਮਾਂ ਮੋਢਾ 'ਚ ਪਾਉਂਦੀ ਹੁੰਦੀ ਹੈ।
ਪੂਰੀ ਓਕੇ। ਹਾਂਜੀ, ਜਿਵੇਂ ਇਹਦੇ ਨਾਲ 2.5 ਗੱਟੇ ਪਾ ਦਈਏ ਤੇ ਛਿੱਟੇ ਵਾਲੇ ਆਪਾਂ 7 ਗੱਟੇ ਪਾ ਦਈਏ, ਇੱਕੋ ਜਿਹੇ ਰਹਿਣਗੇ ਜੀ।
ਇੱਕੋ ਜਿਹਾ ਇਹਨੇ ਬਈ ਦੇਣਾ ਹੀ ਸਿੱਧਾ ਬੂਟੇ ਨੂੰ ਆ ਹਨਾ ਦਾਣਾ, ਜਿਹੜਾ ਦਾਣਾ ਡਿੱਗ ਪਿਆ ਤੇ ਮੱਕੀ ਦੇ ਬੈੱਡ ਤੇ ਜਮਾਂ ਬੂਟੇ ਕੋਲੇ ਡਿੱਗਣਾ।
ਹਾਂਜੀ, ਮੋਢੇ ਮੋਢਾਂ 'ਚ ਰਹਿਣਾ ਜੀ ਇਹਦੇ ਨਾਲ। ਹਾਂ, ਬੈੱਡ ਤੇ ਜਮਾਂ ਮੁੱਢਾਂ 'ਚ ਹੀ ਪੈਣਾ ਜੀ, ਧਾਰ ਹੀ ਮੁੱਢ 'ਚ ਜਾਣੀ ਹੈ ਸਿੱਧੀ ਇਹਦੀ।
ਕਿਆ ਕਿਆ ਬਾਤ ਆ ਯਾਰ ਬਾਈ। ਠੀਕ ਹੈ ਯਾਰ ਬਾਈ, ਕੰਮ ਕਾਰ ਚਲੋ ਵਧੀਆ। ਇਹ ਬਈ ਆ ਗਈ ਤੁਹਾਡੀ ਮੱਕੀ ਵਾਲੀ ਕਟਰ ਆ ਗਿਆ ਬਈ ਆਪਣਾ, ਉਹ ਟੋਕਾ ਕਹਿ ਦਈਏ।
ਇਹ ਮੱਕੀ ਵਾਲੀ ਪਈ ਹੈ। ਹਾਂਜੀ ਹਾਂਜੀ
ਠੀਕ ਹੈ, ਇਹਦੇ ਤੇ ਚੱਲਦਾ ਜਾਣੀ ਜਦੋਂ ਸੋਇਲ ਹੈ।
ਹਾਂਜੀ,
ਇਹਦੇ ਤੇ ਤੁਹਾਡਾ ਜਿਹੜਾ ਮਨ ਦੀ ਪਸੰਦ ਹੈ ਵੀ ਤੁਹਾਨੂੰ ਐ ਵੀ ਆਪਾਂ ਵੱਡਾ ਟਰੈਕਟਰ ਜੋੜੀਏ।
ਵੱਡਾ ਲਾਈਏ। ਹਾਂਜੀ, ਉਹਨਾਂ ਹੀ ਕੰਮ ਵੱਧ ਨਿਬੜੇ। ਆਹ ਹੁਣ ਜਿਵੇਂ ਆਹ ਕਟਰ ਪਾਇਆ ਹੋਇਆ, ਪਰਾਲੀ ਕੁਤਰਦਾ ਜੀ, ਜਾਂ ਕਣਕ ਦਾ ਤੇ ਪਰਾਲੀ ਦਾ ਪਾਉਂਦਾ।
ਠੀਕ ਹੈ। ਅੱਛਾ ਜੀ।
ਜਿਹੜਾ ਆਹ ਕਟਰ ਹੈ, ਇਹ ਮੱਕੀ ਦਾ ਸਪੈਸ਼ਲ ਹੈ।
ਠੀਕ ਹੈ। ਉਹ ਨਾਲ ਅੱਛਾ ਪਰਾਲੀ ਦਾ ਪਾਉਣਾ ਹੋਵੇ, ਹਾਂ, ਜਾਂ ਕਣਕ ਦਾ ਪਾਉਣਾ ਹੋਵੇ, ਉਹ ਵੀ ਉਹਦੇ ਨਾਲ ਪਾਉਣੇ ਆ।
ਪਰਾਲੀ ਦਾ ਤੇ ਕਣਕ ਦਾ ਪਾਉਣਾ ਹੋਵੇ, ਜਮੀ ਦਾ, ਕਣਕ ਦਾ, ਉਹ ਸਾਰਾ ਉਹ ਕਰਦਾ। ਬਸ ਇਹ ਟੋਕਾ ਨਿਕਲ ਕੇ ਇੱਧਰ ਲੱਗ ਜਾਂਦਾ ਸੀ।
ਠੀਕ ਹੈ, ਠੀਕ। ਹੁਣ ਬਈ ਇਹਦੇ ਨਾਲ ਕਿੰਨਾ ਕੁ ਤੁਸੀਂ ਦਿਨ ਦਾ ਕੰਮ ਨਿਬੇੜਦੀ ਹੋਣੀ ਇਹ ਮਸ਼ੀਨ?
ਥੋੜਾ ਜਿਹਾ। ਇਹ ਜੇ ਤਾਂ ਇਹ ਮੱਕੀ ਨਰਮ ਹੋਵੇ ਤਾਂ ਇਹ 7 ਕਿੱਲੇ ਵਾਂਗੂ ਹੀ ਵੱਢ ਦਿੰਦੀ ਸੀ, ਜੇ ਮੱਕੀ ਭਾਰੀ ਆ ਤਾਂ 4 ਕਿੱਲੇ ਵੱਢਦੀ ਸੀ ਬਾਈ ਜੀ।
ਠੀਕ ਹੈ, ਚਾਰ ਗੱਲਬਾਤ ਹੈ।
ਪਹਿਲਾਂ ਅਸੀਂ ਇਹਨਾਂ ਨਾਲ ਪਾਉਂਦੇ ਰਹੇ ਹਾਂ ਬਾਈ ਜੀ, ਬੰਦੇ ਸਾਡੇ ਇਹ ਹੋ ਰਿਹਾ ਦੋ ਰੇ ਪਾਉਂਦੀ ਸੀ ਇੱਕ ਵਾਰੀ 'ਚ।
ਅੱਛਾ, ਪਹਿਲਾਂ ਮੱਕੀ।
ਫਿਰ ਜੇ ਬੰਦੇ ਧਾਕਦੇ ਸੀ, ਬੰਦੇ ਥੋੜ੍ਹੇ ਜਿਹੇ ਆਉਣੋਂ ਹਟ ਜਾਂਦੇ ਸੀ, ਔਖੇ ਹੁੰਦੇ ਸੀ।
ਠੀਕ ਹੈ, ਠੀਕ ਹੈ।
ਇਹ ਵੀ ਅੱਜ ਕਿਸੇ ਬਾਈ ਨੇ ਵੀਡੀਓ ਮੰਗੀ ਸੀ ਮੇਰੇ ਤੋਂ, ਮੈਂ ਉਹਦੇ ਮਾਰੇ ਨੇ ਕਢਾਈ ਆ, ਉਧਰੋਂ ਕਢਾ ਕੇ ਵੀਡੀਓ ਬਣਾਈ ਸੀ ਉਹਦੀ। ਮੈਂ ਉਹ ਸਿੱਧੀ WhatsApp ਨਾਲ ਭੇਜਤੀ, ਮੈਂ ਖੈਰ ਬੜੇ ਵੇਖ ਲਾ, ਉਹਦਾ ਬਾਈ ਵੀ ਪਈ ਆ ਵੀਡੀਓ 'ਚ, ਵੇਖੀ ਕਿਤੇ ਉਹਨਾਂ ਨੇ ਵਿੱਚ ਪਈ।
ਅੱਛਾ ਵੀ ਇਹਦੇ ਨਾਲ, ਠੀਕ ਹੈ, ਵੀ ਇਹਦੇ ਨਾਲ ਯੂਰੀਆ ਪਾਉਂਦੇ ਸੀ ਹੈਂ ਬਈ।
ਪਹਿਲਾਂ ਇਹਦੇ ਨਾਲ ਯੂਰੀਆ ਪਾਉਂਦੇ ਸੀ।
ਕਿਆ ਬਾਤ ਹੈ। ਇਹ ਬਈ ਕਿੰਨੇ ਸਾਲ ਆਮ ਹੋਣੀ ਆ ਪੰਜਾਬ ਦੇ ਵਿੱਚ ਇਹ ਕਿ ਨਹੀਂ?
ਇਹ ਹੁਣ ਬਣਾਉਣ ਲੱਗੇ ਜੀ ਮਿਸਤਰੀ, ਆਪਣੇ ਕੋਲ ਤਾਂ ਇਹ ਉਦੋਂ ਦੀਆਂ ਹੀ ਬਣੀਆਂ ਜੀ, ਇਹ ਲੋਕਡਾਊਨ ਵੇਲੇ ਦੀਆਂ ਬਣੀਆਂ ਜੀ।
ਅੱਛਾ ਅੱਛਾ ਵੀ ਇਹਦੇ ਵਿੱਚ ਕਿੰਨੀ ਪੈ ਜਾਂਦੀ ਵੀਰੇ?
ਲੋਕਡਾਊਨ 'ਚ ਬਣਾਈਆਂ ਸੀ ਆਪਾਂ ਇਹ।
ਇਹ 8 ਕਿਲੋ ਯੂਰੀਆ ਪੈ ਜਾਂਦੀ ਹੈ।
ਇਹ 'ਚ 8 ਕਿਲੋ ਯੂਰੀਆ ਪੈਂਦੀ ਹੈ ਜੀ। ਹਾਂਜੀ
ਤੇ ਜਾਣੀ ਐ ਆਪਾਂ ਕਿੱਲੇ ਦਾ ਵਧੀਆ ਗੇੜਾ ਲਿਆ ਦਿੰਦੀ ਹੋਣੀ ਫਿਰ।
ਹਾਂਜੀ, ਨਹੀਂ 150 ਕਰਮ ਤੱਕ ਦਾ ਲਿਆਉਂਦੀ, ਕਿੱਲਾ ਤਾਂ 40 ਕਰਮ ਦਾ ਹੀ ਹੁੰਦਾ।
ਕਿੱਲਾ ਤਾਂ 40 ਕਰਮਾਂ ਦਾ ਹੀ ਰਹਿ ਗਿਆ ਵੀ ਅਪ ਡਾਊਨ ਵੀ ਦੋ ਵਾਰੀ ਕਰ ਦਿੰਦੀ ਹੋਣੀ ਆ ਉਰਿਆਂ ਦਾ ਹਨਾ।
ਹਾਂਜੀ, ਜੇ ਇੱਕ ਗੱਟੇ ਤੇ ਇਹਨੂੰ ਸੈੱਟ ਕਰਿਆ ਵਾ, 150 ਕਰਮ ਦਾ ਐਂ ਗੇੜਾ ਲਿਆਉਂਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਜਾਣ ਤੇ ਆਉਣ ਇੱਕ ਬਿੱਟ ਦਾ ਕਰ ਦਿੰਦੀ ਹੈ।
ਚਲੋ ਵਧੀਆ ਬਈ, ਹੁਣ ਜਿਹੜਾ ਤੁਸੀਂ ਟਰੈਕਟਰ ਨਾਲ ਹੀ ਪਾਉਣ ਲੱਗ ਰਹੇ।
ਫਿਰ ਇਹ ਟਰੈਕਟਰ ਦਾ ਕਰਤਾ ਜੀ, ਉਹ ਆਇਆ ਵੀ ਇੱਕ ਤਾਂ ਜੋ ਪਾਣੀ ਲਾਉਣਾ ਬਸ ਉਹ ਮੂਹਰੇ ਹੀ ਪੈ ਜਾਂਦੀ ਹੈ।
ਹਾਂਜੀ ਹਾਂ।
ਤੇ ਊਂ ਬਈ ਸਪਰੇਅ ਵਾਲਾ ਜੁਗਾੜ ਫਿਰ ਜਿਵੇਂ ਆਮ ਬੂਮ ਜੇ ਚੱਲਦੇ ਆ ਉਹ ਜੁਗਾੜ ਨਹੀਂ ਪੰਗਾ ਲਿਆ ਤੇ ਬਈ ਇਹਦੇ ਨਾਲ ਹੀ ਸਾਰੀ ਜਾਂਦਾ।
ਇਹ ਸਾਨੂੰ ਰੇਹ ਵੀ ਪਾਉਣ ਜਾਣਾ ਹੀ ਹੁੰਦਾ ਬਾਈ, ਤੇ ਨਾਲ ਹੀ ਸਪਰੇਅ ਦਾ ਨਿਬੜ ਜਾਂਦਾ, ਇੱਕ ਵਾਰੀ 'ਚ ਹੀ ਕੰਮ ਨਿਬੜਦਾ ਜਾਂਦਾ।
ਠੀਕ ਹੈ, ਠੀਕ ਹੈ। ਹਾਂ ਚਲੋ ਵਧੀਆ। ਤੇ ਹਾਂਜੀ ਹਾਂ
ਵੀ ਇੱਕ ਬੰਦਾ ਨਾਲ ਲਿਜਾਣਾ ਪੈਂਦਾ ਤੇ ਯੂਰੀਆ ਇੱਕ ਵਾਰੀ 5 ਗੱਟੇ ਪਾਈਦੇ, 5 ਕਿੱਲੇ ਨਿਕਲ ਜਾਂਦੇ ਉਦੋਂ ਨਹੀਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਇਹ ਵੀ ਵਧੀਆ। ਤੇ ਹੋਰ ਬਈ ਆਪਾਂ ਹੁਣ ਉਧਰ ਦਿਖਾਈਏ ਆਪਣੀਆਂ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ।
ਹਾਂਜੀ, ਉਧਰ ਆਪਣਾ ਮੱਕੀ ਵਾਲਾ ਪਲਾਂਟ ਸਾਰਾ ਹੀ ਲੱਗਿਆ ਹੋਇਆ ਸ਼ੈੱਡ ਦੇ ਵਿੱਚ ਹੀ ਸੀ।
ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਪਿਆ।
ਫਿਰ ਤੁਸੀਂ ਵੀ ਆਪ ਵੀ ਚਲਾਉਣੇ ਆ ਟਰੈਕਟਰ?
ਹਾਂਜੀ, ਵੱਢਣ ਵੇਲੇ ਮੈਂ ਆਪ ਹੀ ਚਲਾਉਣਾ ਬਾਈ ਜੀ ਇਹਨੂੰ।
ਵੀ ਐਂ ਕੋਈ ਵੀ ਇੱਕ ਤਾਂ ਹੁੰਦੇ ਬੰਦੇ ਜਮਾਂ ਇਕੱਲੇ ਚਿੱਟੇ ਪਾ ਕੇ ਰੱਖਣ ਵਾਲਾ, ਉਹ ਕੰਮ ਹੈ ਨਹੀਂਗਾ।
ਨਹੀਂ ਨਹੀਂ, ਚਿੱਟੇ ਵਾਲੇ ਤਾਂ ਹੈ ਨਹੀਂ ਬਾਈ ਜੀ।
ਵਾਹ ਵਾਹ ਵਾਹ, ਤਾਂ ਹੀ ਤਾਂ ਬਈ ਫਿਰ ਐਡਾ ਕੰਮ ਕਾਰ ਚਲੋ ਮਹਾਰਾਜ ਦੀ ਕਿਰਪਾ ਨਾਲ ਹਨਾ ਸਾਰਾ ਤੁਰਿਆ ਆਉਂਦਾ ਜੁਗਾੜ।
ਹਾਂਜੀ,
ਜੇ ਆਪਾਂ ਫੀਲਿੰਗ ਚੱਕ ਜੀਏ ਫਿਰ ਕੰਮ ਉੱਥੇ ਬੰਦਿਆਂ ਦੇ ਸਿਰ ਤੇ ਨਹੀਂ ਚੱਲਦਾ।
ਨਹੀਂ ਨਹੀਂ, ਉੱਥੇ ਹੀ ਖੜ ਜਾਂਦਾ, ਨਾਲ ਹੀ ਕਰਦੇ ਆ, ਇੱਕ ਡਰਾਈਵਰ ਹੀ ਹੁੰਦਾ ਮੇਰੇ ਨਾਲ ਹੀ ਤੇ ਦੂਜਾ ਮੈਂ ਆਪ ਚਲਾਉਣਾ।
ਠੀਕ ਹੈ ਜੀ। ਤੇ ਆਪ ਹੀ ਚਲਾਉਣੇ ਆ ਟਰੈਕਟਰ ਮੱਕੀ ਮੁੱਕੀ ਤੇ ਸਾਰੇ ਕੰਮ?
ਹਾਂਜੀ, ਸਾਰੇ ਸਾਰੇ ਤੇ ਜੀ। ਇੱਥੇ ਤੇ ਮਸ਼ੀਨਾਂ ਦੀ ਮੰਨ ਲਓ ਕੋਈ ਪ੍ਰੋਬਲਮ ਆਉਂਦੀ, ਉਹ ਵੀ ਮੈਂ ਆਪ ਹੀ ਕਰਦਾ, ਸਾਡੇ ਕੋਈ ਮਿਸਤਰੀ ਨਹੀਂ ਇੱਥੇ ਆਉਂਦਾ ਮਸ਼ੀਨਾਂ ਤੇ ਵੀ।
ਕਿਆ ਬਾਤ। ਠੀਕ ਹੈ ਜੀ, ਠੀਕ ਹੈ ਜੀ।
ਇੱਥੇ ਤੁਹਾਨੂੰ ਇੱਕ ਪੈਨਲ ਦਿਖਾਉਣਾ, ਤੁਸੀਂ ਮੰਨ ਜਾਓਗੇ ਵੀ ਐਡਾ ਪੈਨਲ ਲੁਧਿਆਣੇ ਨਹੀਂ ਕੋਈ ਬਣਾਉਂਦਾ ਜਿੱਡਾ ਆਪਾਂ ਬਣਾਇਆ ਹੋਇਆ।
ਅੱਛਾ ਜੀ, ਕਿਆ ਬਾਤ। ਤੇ ਉਹ ਵੀ ਸਾਹਮਣੇ ਕਿਹੜੀ ਮਸ਼ੀਨ ਦੇਖ ਰਹੇ ਆਪਾਂ?
ਇਹ ਪੈਕਿੰਗ ਦੀਆਂ ਮਸ਼ੀਨਾਂ ਬਾਈ ਜੀ।
ਉਹ ਜ਼ੂਮ ਕਰਕੇ ਦਿਖਾਈ ਬਈ। ਅੱਛਾ, ਉਹ ਪੈਕਿੰਗ ਵਾਲੀ ਹੈ ਸਾਹਮਣੇ। ਠੀਕ।
ਇੱਥੇ ਬਾਈ ਜਦੋਂ ਆਪਣੇ ਅਚਾਰ ਆਉਂਦਾ, ਇਹ ਥੱਲੇ ਨਹੀਂ ਲੱਗਦਾ, ਸਿੱਧਾ ਉਹਦੇ 'ਚ ਹੀ ਉਤਰਦਾ ਆ ਕੇ ਟਰਾਲੀ 'ਚ ਹੀ।
ਅੱਛਾ ਵੀ ਟਰਾਲੀ ਸਿੱਧੀ ਉੱਪਰ ਬੈਕ ਲੱਗ ਜਾਂਦੀ ਮਿੱਤਰੋ। ਹਾਂ, ਇਹ ਵੀ ਮਸ਼ੀਨਾਂ ਮਤਲਬ ਸਾਡੇ ਵੱਲ ਤਾਂ ਚਲੋ ਏਰੀਆ ਘੱਟ ਆ ਹਨਾ, ਉਵੇਂ ਵੇਖੀ ਨਹੀਂ ਆਹ ਚੀਜ਼ ਜੀ ਆਪਾਂ।
ਇਹ ਹੈ ਨਹੀਂ। ਹਾਂਜੀ, ਇਹ ਪੰਜਾਬ 'ਚ ਹੀ ਹੈ ਨਹੀਂ ਬਾਈ ਜੀ ਕਿਤੇ, ਆਪਣੇ ਕੋਲ ਹੀ ਹੈ।
ਹਾਂ ਅੱਛਾ, ਤੁਹਾਡੇ ਕੋਲ ਹੀ ਹੈ ਜਿਹਦੇ ਵਿੱਚ ਉਤਰਦਾ ਸਿੱਧਾ।
ਹਾਂਜੀ, ਇਹ ਤਾਂ ਬਸ ਇੱਥੇ ਆ ਕੇ ਟਰਾਲੀ ਸਿੱਧੀ ਉੱਪਰ ਹੀ ਲੈਂਦੀ ਇਹਦੇ ਤੇ, ਉਦੋਂ ਮਸ਼ੀਨਾਂ ਆਪੇ ਖਿੱਚੀ ਜਾਂਦੀਆਂ ਮਾਲ ਦੋਨੋਂ, ਦੋ ਬੇਲਰ ਹੈ।
ਹਾਂ, ਆਮ ਤਾਂ ਨਹੀਂ। ਹਾਂ ਕਿਆ ਬਾਤ ਹੈ। ਨਹੀਂ ਤਾਂ ਉਹ ਬਾਗਟ ਜੀ ਚ ਆਪਾਂ ਚੱਕ ਕੇ ਪਾਉਂਦੇ ਹੁੰਦੇ ਆ ਲੋਡਰ ਨਾਲ ਹਨਾ।
ਹਾਂਜੀ, ਨਹੀਂ ਨਹੀਂ, ਕੁਛ ਨਹੀਂ, ਇੱਥੇ ਤਾਂ ਆ ਕੇ ਟਰਾਲੀ ਉੱਪਰ ਆ ਕੇ ਖੜਦੀ ਹੈ, ਜੈਕ ਜਾਗਦੀ ਹੈ ਤੇ ਚੱਲਦੀ ਹੈ ਜੀ।
ਕਿਆ ਬਾਤ ਹੈ ਮਿੱਤਰੋ, ਤਾਂ ਬਹੁਤ ਚੀਜ਼ਾਂ ਇਹੋ ਜਿਹੀਆਂ ਬਾਈ ਕੋਲੇ ਜਿਹੜੀਆਂ ਪੰਜਾਬ 'ਚ ਹੀ ਇੱਕ ਆ। ਜਿਵੇਂ ਆਹ ਮਸ਼ੀਨ ਦੇਖੀ, ਇਹ ਵੀ ਪੰਜਾਬ 'ਚ ਇੱਕ ਹੀ ਆ, ਜਿਵੇਂ ਟਰੈਕਟਰ ਇੱਕ ਸੀ ਨਾ। ਤੇ ਕਿਆ ਪੂਰਾ ਘੈਂਟ ਬਾਈ। ਇਹ ਫਿਰ ਕਿੰਨਾ ਕੁ ਤੁਹਾਡਾ ਕੱਢ ਦਿੰਦੀ ਆ ਵੀ ਗੱਠ ਦਿਨ 'ਚ ਤੁਸੀਂ ਪੈਕ ਕਰ ਦਿੰਦੇ?
1000 ਗੱਠ ਕੱਢਦੇ ਆ ਦਿਨ ਦੀ।
1000 ਦਿਨ ਦੀ ਕੱਢ ਦਿੰਦੇ।
ਹਾਂਜੀ,
ਕਿਆ ਬਾਤ ਹੈ ਬਾਈ, ਚਲੋ ਵਧੀਆ ਬਾਈ। ਤੇ ਬਹੁਤ ਸੋਹਣਾ ਲੱਗਿਆ ਵੀ ਤੁਹਾਡਾ ਕਾਰੋਬਾਰ ਹਨਾ।
ਤੇ ਇਹਦੇ ਵੀ ਆਪਾਂ ਉਹ ਪਿੱਛੇ ਪੈਨਲ ਲੱਗਿਆ ਉਹ ਆਪਾਂ ਆਪ ਬਣਾ ਕੇ ਲਾਇਆ ਜੀ ਸਾਰਾ ਕੰਪਲੀਟ।
ਹਾਂ ਉਹ ਦਿਖਾਈਏ ਬਈ ਆਪਾਂ ਕਿਹੜਾ ਪੈਨਲ ਆ ਉਹ ਵੀ ਦਿਖਾ ਦਈਏ ਸਰ। ਮਿੱਤਰੋ ਆਹ ਦੇਖੋ ਯਾਰ, ਇੰਨਾ ਜਾਲ ਤਾਰਾਂ ਦਾ ਬਈ ਯਾਰ ਸਮਝ ਕਿਵੇਂ ਆ ਜਾਂਦਾ ਤੈਨੂੰ ਹੈ?
ਇਹ ਬਾਈ ਮੇਰੇ ਤੋਂ ਬਿਨਾਂ ਇਹਨੂੰ ਫਾਲਟ ਵੀ ਕੋਈ ਨਹੀਂ ਕੱਢਦਾ ਹੈਗਾ ਜੇ ਕੋਈ ਪ੍ਰੋਬਲਮ ਆ ਜੇ।
ਠੀਕ ਹੈ, ਆਮ ਫਿਰ ਬੰਦੇ ਨੂੰ।
ਇੱਕ ਦਿਨ ਕੀ ਹੋਇਆ ਸੀਗਾ ਵੀ ਇੱਕ ਦਿਨ ਦਿੱਕਤ ਆਈ ਵੀ ਇੱਕ ਮੋਟਰ ਖੜ ਗਈ ਜੀ, ਤੇ ਇੱਥੋਂ ਡੈਡੀ ਲੋਕਲ ਬੰਦੇ ਵੀ ਲਿਆਏ, ਕਾਫੀ ਲਿਆਏ, ਤੇ ਮੈਂ ਬਾਹਰ ਸੀ ਉਹਦੇ।
ਅੱਛਾ ਜੀ, ਅੱਛਾ ਜੀ, ਠੀਕ ਹੈ,
ਇੱਕ ਦਿਨ ਸਾਰੀ ਦਿਹਾੜੀ ਮਸ਼ੀਨਾਂ ਖੜ ਗਈਆਂ ਨਿੱਕੀ ਜਿਹੀ ਪ੍ਰੋਬਲਮ ਨਾਲ ਹੀ।
ਠੀਕ ਹੈ ਜੀ। ਤੇ ਕਿਸੇ ਨੂੰ ਸਮਝ ਨਹੀਂ ਆਈ ਤੁਹਾਡੀ ਆ ਇਹਦਾ ਮਤਲਬ ਐਡੇ ਜੁਗਾੜ ਚ ਨਾ ਬੰਦੇ ਨੂੰ ਪਤਾ ਹੀ ਨਹੀਂ ਲੱਗਣ ਵੀ ਕਿੱਥੇ ਹੱਥ ਪਾਵਾਂ।
ਹਾਂਜੀ,
ਕਿਆ ਬਾਤ ਆ, ਵਾਕਈ ਨਾ ਕਿਸੇ ਮਕੈਨਿਕ ਨੂੰ ਸਮਝ ਆਵੇ ਯਾਰ ਐਡੀ ਵਾਇਰਿੰਗ ਕਰਨੀ ਹੈ ਨਾ।
ਇਹ CRDI ਦੀ ਵਾਇਰ ਤਾਂ ਬਾਈ ਇਹਨਾਂ ਮੂਹਰੇ ਨਿੱਕੀ ਹੈ।
ਬਿਲਕੁਲ ਨਿੱਕੀ ਇਹਦੀ ਹੁਣ ਲੱਗਦਾ।
ਇਹ ਅਸੀਂ ਸੋਚੀ ਸੀ ਬਾਈ ਜੀ ਇੱਕ ਚੀਜ਼ ਬਹਿ ਕੇ ਘਰੇ, ਸਿਰਫ ਵੀ ਜਿਵੇਂ ਮੰਨ ਲਓ ਵੀ ਪਹਿਲਾਂ ਇੱਕ ਮਸ਼ੀਨ ਚੱਲਦੀ ਸੀ ਆਪਣੇ ਕੋਲੇ ਜੀ, ਆਹ ਸਿਸਟਮ ਅਸੀਂ ਦੂਜਾ ਡਬਲ ਵਾਲਾ ਬਾਅਦ ਚੋਂ ਬਣਾਇਆ ਸਾਰਾ।
ਹਾਂ ਠੀਕ ਹੈ, ਠੀਕ ਹੈ ਜੀ। ਅੱਛਾ
ਇਹਦੇ ਫੰਕਸ਼ਨ ਆਇਆ ਜਿਵੇਂ ਟਰਾਲੀ ਚੱਲੀ ਜਾਂਦੀ, ਆਈ ਜਾਂਦਾ ਮਾਲ ਜੀ, ਜਿੰਨਾ ਚਿਰ ਇੱਧਰ ਦੀ ਮਸ਼ੀਨ ਮਾਲ ਲੈ ਰਹੀ ਹੈ ਤਾਂ ਮਾਲ ਇਹ ਇੱਧਰ ਜਾ ਰਿਹਾ।
ਹਾਂਜੀ ਹਾਂਜੀ, ਠੀਕ ਹੈ।
ਜਦੋਂ ਆਹ ਮਸ਼ੀਨ ਨੇ ਸਾਇਰਨ ਦੇਤਾ ਵੀ ਮੇਰਾ ਮਾਲ ਪੂਰਾ ਹੈ, ਆਟੋਮੈਟਿਕ ਕੱਟ ਕਰਕੇ ਮਾਲ ਉੱਧਰ ਹੈ।
ਆਟੋਮੈਟਿਕ। ਕਿਆ ਬਾਤ ਹੈ ਯਾਰ।
ਉਹਨਾਂ ਟਾਈਮ ਹੈ। ਜੇ ਕੁਦਰਤੀ ਇੱਧਰਲੀ ਮਸ਼ੀਨ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ ਮੰਨ ਲਓ, ਤੇ ਚਲਾਉਣ ਵਾਲੇ ਆਪਰੇਟਰ ਨੇ ਇਹਦਾ ਐਮਰਜੈਂਸੀ ਬਟਨ ਦੱਬਤਾ ਹੈ,
ਹਾਂਜੀ ਹਾਂਜੀ ਹਾਂ, ਇੱਧਰਲੀ ਜਾ ਗਈ।
ਠੀਕ ਹੈ।
ਵੀ ਰੋਗੀ ਹੈ ਇੱਧਰੋਂ, ਇਹਨੇ ਇੱਧਰ ਮਾਲ ਨਹੀਂ ਦੇਣਾ ਉਹਨਾਂ ਟਾਈਮ।
ਅੱਛਾ ਜੀ। ਇਹਨੂੰ ਹਾਂ ਐ ਨਹੀਂ ਵੀ ਇੱਥੋਂ ਚੋਕ ਹੋ ਜਾਊਗਾ ਸਿਸਟਮ ਹਨਾ, ਵੀ ਇੱਧਰ ਸਿੱਟੀ ਆ।
ਹਾਂ, ਬਸ ਇਹਨੂੰ ਉਹਨਾਂ ਟਾਈਮ ਵੇਟ 'ਚ ਖੜੀ ਰਹਿਣਾ, ਕੱਲਾ ਉਹਨੂੰ ਮਾਲ ਦੇਣਾ ਉਹਨਾਂ ਟਾਈਮ ਰੋਕ ਰੋਕ ਕੇ, ਜਿੰਨਾ ਚਿਰ ਉਹਦੀ ਵੇਲ ਬਣਦੀ ਹੈ।
ਅੱਛਾ,
ਜੇ ਉਧਰਲੀ ਨੂੰ ਕੋਈ ਪ੍ਰੋਬਲਮ ਆ ਗਈ ਹੈ ਤਾਂ ਇੱਧਰਲੀ ਨੂੰ ਦੇਣਾ।
ਕਿਆ ਬਾਤ ਆ ਬਾਈ ਯਾਰ।
ਇਹ ਸਿਰਫ ਇੱਕ ਕਹਿਣ ਦੀ ਗੱਲ ਹੈ, ਤੇ ਜਦੋਂ ਬਣਾਉਣੀ ਹੁੰਦੀ ਹੈ ਉਦੋਂ ਬਹੁਤ ਵੱਡੀ ਬਣ ਜਾਂਦੀ ਹੈ ਜੀ ਗੱਲ ਇਹ।
ਹਾਂ, ਨਹੀਂ ਕਹਿਣ ਦੀ ਗੱਲ ਨਹੀਂ, ਦੇਖੀ ਹੁਣ ਬੰਦੇ ਹੀ ਭਾਏ ਪਏ ਆ ਬਾਈ। ਇਹ ਵੀ ਜੇ ਆਪਾਂ ਆਖੀਏ ਵੀ ਕੋਈ ਤਕੜੀ ਇੰਡਸਟਰੀ ਵਾਂਗੂ ਆਹ ਚੀਜ਼ਾਂ ਆ ਸਕਦੀਆਂ, ਪਰ ਆਮ ਆਪਾਂ ਇੱਕ ਪਿੰਡ ਲੈਵਲ ਤੇ ਦੇਖ ਕੇ ਵੀ ਐ ਵੀ ਆਹ ਮਸ਼ੀਨ ਨੂੰ ਦੱਸਣਾ ਵੀ ਹੁਣ ਇੱਧਰ ਨਹੀਂ ਮਾਲ ਦੇਣਾ ਤੂੰ ਉੱਧਰ ਦੇਣਾ।
ਬੰਦੇ ਵਾਲੀ ਗੱਲ ਹੈ ਜੀ। ਹਾਂਜੀ, ਆ ਸਕਦੀਆਂ। ਇੱਥੋਂ ਤੱਕ ਕਿ ਬਾਈ ਉਹ ਮਸ਼ੀਨ ਸਾਡੇ ਕੋਲ ਪੁਰਾਣੀ ਸੀਗੀ, ਇਹ ਅਸੀਂ ਬਾਅਦ ਚੋਂ ਮੰਗਾਈ ਹੈ।
ਅੱਛਾ ਜੀ, ਠੀਕ ਹੈ।
ਜਿਹੜੇ ਕੋਈ ਇਹ 'ਚ ਫੰਕਸ਼ਨ ਆਏ ਸੀਗੇ, ਅਸੀਂ ਉਹ ਵੀ ਉਹਦੇ 'ਚ ਬਣਾਤੇ, ਉਹਦੇ 'ਚ ਉਦੋਂ ਵੀ ਵੱਧ ਲੱਗੇ ਪਏ ਇਹਦੇ ਨਾਲੋਂ ਜੀ।
ਕਿਆ ਬਾਤ ਹੈ। ਤਾਂ ਮਿੱਤਰੋ ਆਹ ਮਸ਼ੀਨ ਬਾਅਦ ਚ ਆਈ ਤੇ ਪਰ ਉਹਦੇ ਚ ਫੰਕਸ਼ਨ ਜਿਹੜੇ ਬਾਈ ਹੋਰਾਂ ਨੇ ਪਾਤੇ।
ਇਹਨਾਂ ਦੇ ਵਿੱਚ ਇੱਕ ਨਾ ECM type ਦਾ ਕੰਪਿਊਟਰ ਹੈ ਜੀ, ਛੋਟੇ ਛੋਟੇ, ਇਹਦੇ ਵਿੱਚ ਵੀ ਹੈ ਜੀ।
ਹਾਂਜੀ ਹਾਂ, ECM ਜਿੱਦਾਂ ਕਾਰ ਦੇ ਵਿੱਚ ਹੁੰਦਾ।
ਉਹ ਵੀ ਮੈਂ ਸੌਫਟਵੇਅਰ ਆਪ ਹੀ ਕਰ ਦਿੰਦਾ ਇਹਨਾਂ ਦੇ ਜੀ ਸਾਰੇ ਦੇ।
ਅੱਛਾ ਜੀ। ਅੱਛਾ, ECM ਦਾ ਸਾਫਟਵੇਅਰ ਵੀ ਆਪ ਕਰ ਦਿੰਦੇ ਆ।
ਹਾਂਜੀ, ਆਹ ECM ਵਗੈਰਾ ਹੀ ਹੁੰਦੇ ਇਹਨਾਂ ਨੂੰ।
ਕਿਆ ਬਾਤ ਹੈ ਯਾਰ,
ਆਹ ਲੈ ਜੀ, ਇਹ ਦਿਮਾਗ ਹੀ ਹੈ ਜੀ ਇੱਕ ਹਿਸਾਬ ਦਾ, ਇਹਨਾਂ ਦੇ ਡਿਜ਼ਾਈਨ ਵੀ ਆਪਾਂ ਆਪ ਕਰ ਦਈਦੇ।
ਕਿਆ ਬਾਤ ਹੈ ਬਾਈ ਯਾਰ। ਮੇਰਾ ਕੰਪਿਊਟਰ ਆ ਬਾਈ ਦਾ ਦਿਮਾਗ ਇੱਥੋਂ ਪਤਾ ਲੱਗਦਾ। ਇਹ ਬੜੀ ਤਗੜੀ ਜੀ।
ਇਹ ਸਾਰੇ ਡਿਜ਼ਾਈਨ ਅਸੀਂ ਆਪੇ ਕਰੇ ਆ ਜੀ, ਵੀ ਕਿੰਨੇ ਚੱਕਰ ਆਪਾਂ ਦੇਣੇ ਆ, ਕਿੰਨੇ ਆਪਾਂ ਨੂੰ ਚਾਹੀਦੇ ਆ, ਕਿੰਨੇ ਇਹਨੂੰ ਪਾਉਣੇ ਆ।
ਹਾਂ, ਇਹ ਠੀਕ ਹੈ ਜੀ।
ਆਹ ਸਾਰੀਆਂ ਮੋਟਰਾਂ ਲੁਧਿਆਣੇ ਲਿਆਂਦੀਆਂ ਜੀ ਕਬਾੜ ਚੋਂ ਇੱਕ ਹਿਸਾਬ ਦੀਆਂ, ਲੁਧਿਆਣਾ ਮੋਟਰ ਮਾਰਕੀਟ ਉੱਥੋਂ ਲਿਆਂਦੀਆਂ।
ਹਾਂ, ਕਿਆ ਬਾਤ ਹੈ। ਉੱਥੇ ਕਵਾੜ ਸੀ ਤੇ ਇੱਥੇ ਹੀਰਾ ਬਣੀਆਂ ਬੈਠੀਆਂ।
ਇੱਥੇ ਹੀਰਾ ਬਣੀਆਂ ਪਈਆਂ ਵੀ ਇਹਨਾਂ ਇਹ ਜਿਹੜਾ ਮਾਲ ਥੱਲੇ ਡੋਲਦੀਆਂ ਸੀ, ਉਹ ਇੱਕ ਬੰਦਾ ਟੋਕਰੇ ਤੇ ਲੱਗਿਆ ਰਹਿੰਦਾ ਸੀ, ਸਾਰੀ ਦਿਹਾੜੀ ਥੱਕ ਜਾਂਦਾ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂ, ਬਿਲਕੁਲ ਹਾਂ, ਸਹੀ।
ਫਿਰ ਅਸੀਂ ਉਹਦਾ ਵੀ ਸਿਸਟਮ ਬਣਾਇਆ ਵੀ ਆਹ ਸਪੈਸ਼ਲ ਵੀ ਇੱਥੋਂ ਦੀ ਆ ਕੇ ਉੱਪਰ ਹੀ ਡਿੱਗਦਾ ਕੀਤਾ ਮਾਲ।
ਅੱਛਾ ਅੱਛਾ, ਆਹ ਵਰਮਾ ਦੇਖੋ ਬਈ, ਆਹ ਵਰਮਾ ਲਾਇਆ ਜਿਹੜਾ ਇੱਥੇ ਆਸੇ-ਪਾਸੇ ਆਉਂਦਾ ਸੀ, ਫੇਰ ਜਾ ਕੇ ਵਿੱਚ ਪੁੱਠਾ ਸੱਟਦੇ ਆ। ਤੇ ਆਹ ਸਾਰਾ ਹੈਂਡਮੇਡ ਹੀ ਆ ਤਾਂ ਵੇਖ ਲਓ ਹਨਾ, ਤੁਹਾਡੇ ਦਿਮਾਗ ਨਾਲ ਉਵੇਂ ਉਵੇਂ ਹੋਇਆ।
ਹਾਂਜੀ, ਸਾਰਾ ਹੈਂਡਮੇਡ ਹੈ ਜੀ,
ਕਿਆ ਬਾਤ ਹੈ ਬਈ। ਆਹ ਮਸ਼ੀਨ ਮਿੱਤਰੋ ਤੁਹਾਨੂੰ ਕਿਤੇ ਨਹੀਂ ਵੇਖਣ ਨੂੰ ਮਿਲੂਗੀ ਯਾਰ, ਕਿਤੇ ਹੀ ਪੰਜਾਬ ਦੇ ਵਿੱਚ।
ਕਿਤੇ ਵੀ ਨਹੀਂ ਮਿਲਣੀ,
ਆਹ ਦੇਖੋ ਤੁਸੀਂ, ਐ ਸਿਸਟਮ ਜਿਹੜਾ ਬਾਈ ਨੇ ਲਾਇਆ ਹੋਇਆ, ਜਦੋਂ ਇੰਡੀਆ 'ਚ ਹੀ ਨਹੀਂ ਮਿਲਣੀ ਬਈ।
ਪੰਜਾਬ ਕੀ ਇੰਡੀਆ 'ਚ ਹੀ ਨਹੀਂ ਮਿਲਣੀ ਬਾਈ ਜੀ, ਇਹ ਸਾਰੀ ਆਪ ਦੀ ਬਣਾਈ ਹੋਈ ਸਿਸਟਮ ਹੀ ਆਪਣਾ।
ਐਡੇ ਸੌਖ ਸਹੂਲਤ ਵਾਲੀ ਜਿਹੜੀ ਚੀਜ਼ ਬਣਾਈ ਹੈ, ਤਾਂ ਇਹ ਵੀ ਦਿਮਾਗ ਦੀ ਕਲਾ ਬਈ। ਬਹੁਤ ਸੋਹਣਾ ਬਈ ਕੰਮ ਲੱਗਿਆ, ਵਾਹਿਗੁਰੂ ਅਸੀਂ ਤਾਂ ਕਹਿਣਾ ਵੀ ਐਂ ਤਰੱਕੀਆਂ ਕਰਦੇ ਰਹੋ ਹਨਾ। ਹਾਂ ਬਾਈ, ਇੱਕ ਗੱਲ ਹੋਰ ਰਹਿ ਗਈ ਸੀ ਮੇਰੇ ਚਿੱਤ 'ਚ ਪੁੱਛਣ ਵਾਲੀ, ਵੀ ਇੱਕ ECM ਬਾਰੇ ਗੱਲ ਕਰਦੇ ਸੀ ਤੁਸੀਂ, ਉਹ ਆਪਾਂ ਇਹ ਟਰੈਕਟਰ ਦੇ ਕਿਉਂ ਲਾਉਣੇ ਆ ਬਈ, ਜਿਵੇਂ ਕੰਪਨੀ ਨਹੀਂ ਦਿੰਦੀ ਜਾਂ ਕੀ ਚੱਕਰ?
ਇਹ ਜਿਵੇਂ ਬਾਈ ਟਰੈਕਟਰ ਵੱਡਾ ਹੈਗਾ, ਇਹ ਤੋਂ ਆਪਾਂ ਛੋਟੇ ਕੰਮ ਲੈਣੇ ਆ, ਤੇ ਇਹਨੂੰ ਛੋਟੀ ਪਾਵਰ ਦਾ ਟਰੈਕਟਰ ਬਣਾਉਣ ਵਾਸਤੇ ਆਪਾਂ ਵੱਖੋ ਵੱਖਰੇ ਸੌਫਟਵੇਅਰ ਰੱਖਾਂਗੇ ਇਹਦੇ।
ਹਾਂਜੀ। ਅੱਛਾ ਜੀ। ਅੱਛਾ, ਕਿਆ ਬਾਤ ਹੈ।
ਵੀ ਇਹਦੇ 'ਚ ਆਪਾਂ ਵੀ ਉਹ ਸੁੱਚਾਂ ਨਹੀਂ ਲਾਉਂਦੇ, ਜਿਵੇਂ ਕੰਪਨੀਆਂ ਸੁੱਚਾਂ ਲਾਉਂਦੇ, ਉਹ 5-5 ਪਾਵਰ ਦੀਆਂ ਸੁੱਚਾਂ ਹੈ।
ਹਾਂ, ਜਿਵੇਂ ਬਈ ਉਹ ਆਪਣੇ ਆਮ ਹੀ ਮਿੱਤਰੋ ਹੁਣ ਜਿਵੇਂ 56 20 ਆਉਂਦਾ ਜਾਂ ਜੌਂਡੀਅਰ ਆਉਂਦਾ, ਇਕੋ ਮੋਡ ਆ ਗਿਆ, ਨਾਰਮਲ ਆ ਗਿਆ, ਪਾਵਰ ਮੋਡ ਆ ਗਿਆ, ਉਹਦੇ ਮਤਲਬ ਬਈ ਜਿਵੇਂ ਇਕੋ ਮੋਡ ਤੋਂ ਬਾਅਦ 5 HP ਦਾ ਫਰਕ ਹੀ ਪਾਉਂਦੇ ਹੋਣੇ ਆ ਉਹ।
ਹਾਂਜੀ, ਤੇ ਤੁਹਾਨੂੰ ECM ਦਿਖਾਉਣਾ। ਉਹ 5 ਦਾ ਮਸਾਂ ਪਾਉਂਦੇ ਆ ਜੀ।
ਅੱਛਾ ਜੀ,
ਇਹ ਆਹ ECM ਹੈ ਜੀ ਇਹਨਾਂ ਦੇ,
ਠੀਕ ਹੈ। ਹਾਂ ਮਿੱਤਰੋ, ਟਰੈਕਟਰ ਦਾ ECM ਹੈ। ਇਹ ਟਰੈਕਟਰ ਵਾਸਤੇ ਆਉਂਦੇ ਬਈ ਕਿ ਕਾਰ ਵਾਲੇ?
ਇਹ ਟਰੈਕਟਰ ਵਾਸਤੇ, ਟਰੈਕਟਰ ਦੇ ਟਰੈਕਟਰ
ਅੱਛਾ, ਟਰੈਕਟਰ ਵਾਸਤੇ ਆਉਂਦੇ ਆ। ਇਹ ਬਈ ਫਿਰ ਕਿੱਥੋਂ ਮੰਗਾਏ ਤੁਸੀਂ?
ਇਹ ਉੱਥੋਂ ਹੀ ਲਿਆਂਦੇ ਆ ਜੀ, ਉੱਥੋਂ ਬੜੇ ਭਾਅ 'ਚ ਲਿਆਂਦੇ ਆ।
ਅੱਛਾ ਅੱਛਾ ਜੀ,
ਤੇ ਇਹਨਾਂ ਦੇ ਵੱਖੋ ਵੱਖਰੇ ਸੌਫਟਵੇਅਰ ਚੜਾਏ ਆ। ਮੰਨ ਲਓ ਇੱਕ 75 ਦਾ, ਜਿਵੇਂ ਮੰਨ ਲਓ ਇੱਕ ਜਿਹੜਾ ਲੱਗਿਆ ਹੋਇਆ ਉਹ 90 ਦਾ ਜੀ।
ਠੀਕ ਹੈ ਜੀ। ਅੱਛਾ ਜੀ।
ਤੇ ਆਹ
ਅੱਛਾ ਵੀ ਇਹ ਆਪਾਂ ਜੇ ਆਪਾਂ ਪੇਂਡੂ ਭਾਸ਼ਾ ਦੇ ਵਿੱਚ ਬਈ ਆਪਣੇ ਬੰਦਿਆਂ ਨੂੰ ਸਮਝਾਈਏ ਹਨਾ, ਪਿੰਡਾਂ ਵਾਲਿਆਂ ਨੂੰ, ਤਾਂ ਬਾਈ ਇੱਕ ਚ ਟਰੈਕਟਰ ਨੂੰ ਬਣਾ ਦੂਗਾ 75 ਹਾਰਸ ਪਾਵਰ ਬਾਈ।
ਹਾਂਜੀ, ਇੱਕ 'ਚ 75 ਦਾ ਰੱਖਾਂਗੇ, ਇੱਕ 'ਚ 90 ਦਾ, ਇੱਕ 'ਚ 110 ਦਾ, ਮੰਨ ਲਓ ਹੁਣ ਦੇ ਟਾਈਮ।
ਲੈ ਵੀ ਮਿੱਤਰੋ, ਤਿੰਨ ਟਰੈਕਟਰ ਇੱਕੇ ਟਰੈਕਟਰ ਦੇ ਵਿੱਚ ਬਾਈ ਨੇ ਵਾੜਨੇ ਆ, ਜੋ ਕੰਪਨੀ ਤੋਂ ਵੀ ਨਹੀਂ ਵੜੇ। ਕੰਪਨੀ ਵਾਲੇ ਕਹਿ ਦਿੰਦੇ ਆ ਵੀ ਇਕੋ ਮੋਡ ਹੈ ਜੀ ਸਾਡਾ, ਹੁਣ ਪਾਵਰ ਮੋਡ ਹੈ।
ਉਹ ਰੀਜਨਲ ਇਕੋ ਮੋਡ ਨਹੀਂ, ਆਹ ਬਣਾਵਾਂਗੇ ਇੱਕ ਆਹ 75 HP ਦਾ ਪਿਆ ਹੈ ਮੰਨ ਲਓ ਆਹ।
ਹਾਂ, ਆਹ ਬਣੂਗਾ। ਆਹ ਦੇਖੋ, ਇਹ ਹੁਣ ਅਸਲ ਦੇ ਵਿੱਚ 75 ਕੰਮ ਇਹ ਬਾਈ ਕਰਨ ਲਾਊਗਾ CRDI ਨੂੰ, ਫੇਰ 90 ਵੀ ਕੰਮ ਕਰ ਲਾਊਗਾ, ਫੇਰ 110 ਲਾਊਗਾ।
ਹਾਂਜੀ,
ਉਹਦੇ ਵਿੱਚ ਬਈ ਫਾਇਦਾ ਆਪਾਂ ਨੂੰ ਡੀਜ਼ਲ ਖਪਤ ਦਾ ਹੀ ਹੋਊਗਾ ਜ਼ਿਆਦਾ, ਹਨਾ?
ਇਹਨਾਂ ਦੀ ਮੈਂ ਹਾਂਜੀ ਡੀਜ਼ਲ ਖਪਦਾ ਜਦੋਂ 75 ਦਾ ਲਾਵਾਂਗੇ ਉਦੋਂ ਇਹ ਆਈਡਲ ਤੇ ਖੜਾ 900 ਗ੍ਰਾਮ ਤੇਲ ਖਾਊਗਾ ਜੀ।
ਹਾਂ, ਕਿਆ ਬਾਤ ਹੈ।
ਜਿਵੇਂ ਹੁਣ ਮੰਨ ਲਓ 90 ਦਾ ਲੱਗਿਆ, ਇੱਥੇ ਆਈਡਲ ਦਾ ਖੜਾ ਇਹ ਖਾਂਦਾ ਜੀ। ਮੈਂ ਇਹਦੀ ਰੀਡਿੰਗਾਂ ਤਾਰੀਆਂ ਵੀਆਂ ਕਾਪੀ ਤੇ, ਇਹ ਅੰਦਰ ਪਈਆਂ ਇੱਥੇ ਰੀਡਿੰਗਾਂ ਇਹਦਾ।
ਅੱਛਾ, ਕਿਆ ਬਾਤ ਹੈ। ਠੀਕ ਹੈ ਜੀ। ਆ ਦੇਖੋ ਮਿੱਤਰੋ, ਬਾਈ ਦਾ ਯਾਰ ਤਜਰਬਾ ਦੇਖੋ ਤੁਸੀਂ ਯਾਰ, ਹੈਰਾਨ ਰਹਿ ਜਾਓਗੇ।
ਹਾਂ ਵੇ ਜਿਵੇਂ ਮੰਨ ਲਓ ਆਈਡਲ ਤੇ ਸਟਾਰਟ ਹੋਣ ਸਾਰ ਪਹਿਲੇ 15 ਸਕਿੰਟ ਮੰਨ ਲਓ ਇਹ 1 ਲੀਟਰ 700 ਗ੍ਰਾਮ ਤੇਲ ਖਾਂਦਾ।
ਅੱਛਾ ਜੀ,
ਉਵੇਂ ਮੰਨ ਲਓ ਇਹਦੀ ਕੈਲਕੂਲੇਸ਼ਨ ਕੱਢੀ ਜਾਂਦੇ ਸੀ ਬੈਠੇ ਅੱਜ ਅਸੀਂ ਇਹ 90 ਵਾਲੇ ECM ਲਾ ਕੇ, ਤੇ ਜਦੋਂ ਇਹ ਮੰਨ ਲਓ ਟਰੈਕਟਰ ਚੱਲਦੇ ਨੂੰ 5 ਮਿੰਟ 3 ਮਿੰਟ ਹੋ ਜਾਂਦੇ ਆ, ਉਦੋਂ ਬਾਅਦ ਇਹ ਮੰਨ ਲਓ 1 ਲੀਟਰ 300 ਗ੍ਰਾਮ ਤੇਲ ਖਾਂਦਾ ਜੀ।
ਕਿਆ ਬਾਤ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਜਿਹੜੀ ਕੈਲਕੂਲੇਸ਼ਨ ਹੁਣ ਇਹਨਾਂ ਨਾਲ ਕੱਢਾਂਗੇ ਤਾਂ ਇਹ ਸਾਰਾ ਘਟ ਜਾਣਾ।
ਇਹ ਇਹਨਾਂ ਨਾਲ ਵੀ ਕੱਢਾਂਗੇ, ਸਾਰੇ ਲਾ ਲਾ ਕੇ ਅਲੱਗ ਅਲੱਗ ਕੈਲਕੂਲੇਸ਼ਨਾਂ ਲਵਾਂਗੇ, ਕਿਉਂਕਿ ਜਦੋਂ 75 ਵਾਲਾ ਲਾਇਆ ਸੀਗਾ ਉਦੋਂ ਇਹਦੀ ਆਈਡਲ ਦੀ ਖਪਤ 900 ਗ੍ਰਾਮ ਸੀਗੀ।
ਹਾਂ, ਕਿਆ ਬਾਤ ਹੈ। ਠੀਕ ਹੈ ਜੀ। ਲੈ ਫਰਕ ਦੇਖੋ ਮਿੱਤਰੋ, 400 ਗ੍ਰਾਮ ਦਾ ਪੈ ਗਿਆ ਵੀ।
ਇਹ 90 ਵਾਲਾ ਲਾਇਆ, ਹਾਂਜੀ 400 ਗ੍ਰਾਮ ਦਾ ਫਰਕ ਪਾਇਆ
ਹਾਂ, ਲੈ ਪਹਿਲੇ ਗੇੜੇ 400 ਗ੍ਰਾਮ ਦਾ ਫਰਕ ਪੈ ਜਾਣਾ ਖਾਲੀ ਖੜੇ ਤੇ ਹੀ।
ਖਾਲੀ ਖੜੇ ਦਾ।
ਹਾਂ, ਤੇ ਜਿਹੜਾ ਲੋਡ ਤੇ ਫਰਕ ਪੈਣਾ।
ਬਾਕੀ ਜਿਵੇਂ ਲੋਡ ਹੈ ਉਹ ਤੁਹਾਨੂੰ ਆਪਾਂ ਲਾਈਵ ਉਵੇਂ ਦਿਖਾਵਾਂਗੇ ਜਿਵੇਂ ਵੀ।
ਹਾਂ, ਤਾਂ ਇਹ ਮਿੱਤਰੋ ਨਾਲ ਨਾਲ ਆਹ ਚੀਜ਼ਾਂ ਵੇਖਣਾ ਤੇ ਤੁਸੀਂ ਬਾਈ ਨਾਲ ਜ਼ਰੂਰ ਜੁੜਿਓ। PB 04 Wale ਇਹਨਾਂ ਦਾ YouTube ਤੇ ਚੈਨਲ ਆ ਬਾਈ, Facebook ਤੇ ਵੀ ਬਣਾਤਾ।
ਨਹੀਂ, ਫੇਸਬੁੱਕ ਤੇ ਹੈ ਨਹੀਂਗਾ ਜੀ, ਬਸ YouTube ਤੇ ਹੀ ਆ, ਉਹ ਤੁਹਾਨੂੰ ਆਪਾਂ ਲਿੰਕ ਦੇ ਦਿਆਂਗੇ, ਉਹ ਵਿੱਚ ਪਾ ਦਿਓ ਡਿਸਕ੍ਰਿਪਸ਼ਨ।
ਠੀਕ ਹੈ, ਚਲੋ Facebook ਤੇ ਵੀ ਬਣਾਇਓ। ਠੀਕ ਹੈ। ਹਾਂ, ਤੇ ਇੱਕ ਵਾਰੀ YouTube ਤੇ ਸਾਰੇ ਜੁੜਿਓ ਬਾਈ। ਤੇ ਬਾਈ ਆਹ ਚੀਜ਼ਾਂ ਸਾਰੀਆਂ ਇਹ ਸਕਸੈਸਫੁਲ ਹੋਣਗੀਆਂ ਚੀਜ਼ਾਂ, ਗੱਲਾਂ ਨਹੀਂ ਹੈਗੀਆਂ ਇਹ।
ਹਾਂਜੀ, ਇਹ ਆਉਣ ਵਾਲਾ ਟਾਈਮ ਹੈ ਜੀ, CRDI ਦੇ ਟਾਈਮ ਆਉਣ ਵਾਲਾ।
ਹਾਂ, ਇਹ ਆਉਣ ਵਾਲਾ ਟਾਈਮ ਹੈ ਬਿਲਕੁਲ।
ਜੇ ਹੁਣ ਆਪਾਂ ਡਰਦੇ ਪੱਟ ਕੇ ਇਹਨੂੰ ਮਾਈਕੋ ਲਾ ਦਈਏ, ਬੜਾ ਸੌਖਾ ਕੰਮ ਆ ਜੀ, ਮਿੰਟ ਚ ਲਾ ਦਿਆਂਗੇ।
ਹਾਂਜੀ ਹਾਂ, ਮਿੰਟ ਚ ਲਾ ਦਿਆਂਗੇ, ਪਰ ਫਿਰ ਕੀ ਸਿੱਖਣਾ ਹੈ।
ਪਰ ਜੇ ਆਹ ਨਾ ਸਿੱਖਿਆ ਜੀ, ਫਿਰ ਆਉਂਦੇ ਟਾਈਮ ਆ ਸਾਡੇ ਗਾਂਹ ਵਾਲੇ ਜਵਾਕਾਂ ਨੇ ਕੀ ਸਿੱਖਣਾ ਸਾਡੇ ਤੋਂ।
ਬਿਲਕੁਲ। ਬਾਕੀ ਫਿਰ ਬਈ ਆਇਆ ਮਾਈਕੋ ਲਾ ਦਈਏ, ਫਿਰ ਇਹਦਾ ਆਈਡਲ ਤਾਂ ਇੱਕ ਹੀ ਰਹਿਣਾ ਨਾ ਇਹਦੇ 'ਚ, ਹੁਣ ਜਿਵੇਂ ਮਰਜ਼ੀ ਚਲਾ ਲਓ।
ਆਈਡਲ ਇੱਕ ਰਹਿਣਾ, ਇਹਦੇ ਨਾਲ ਆਈਡਲ ਜਿਵੇਂ ਮਰਜ਼ੀ ਚੇਂਜ ਕਰੋ, ਜਿਹੋ ਜਿਹਾ ਕੰਮ ਲੈਣਾ ਉਹ ਜੀ ਆਈਡਲ ਲੱਗੂਗੀ।
ਬਿਲਕੁਲ ਬਿਲਕੁਲ। ਇਹ ਤਾਂ ਇੱਕ ਬੰਦਾ ਬਹਾਉਣ ਵਾਲੀ ਗੱਲ ਹੀ ਹੈ ਵਿੱਚ ਬਾਈ ਨੇ ਜਦੋਂ ECM 3 ਲਾ ਤੇ ਨਾ, ਜਦੋਂ ਜੀ ਕਰਿਆ ਉਵੇਂ ਚਲਾਊਗਾ।
ਹਾਂਜੀ,
ਤੇ ਬਾਈ ਇਹਨੂੰ ਵਿੱਚੋਂ ਦਿਖਾਈਏ ਆਪਾਂ ਯਾਰ, ਹਨਾ। ਲੈ ਜੀ।
ਤੁਸੀਂ ਆਹ ਇਹਦਾ ਸਕੈਨਰ ਰੱਖਿਆ ਪਿਆ ਜੀ ਆਪਣਾ
ਅੱਛਾ, ਜਿਵੇਂ ਮਿੱਤਰੋ ਕਾਰਾਂ ਸਕੈਨ ਕਰਦੇ ਆ, CRDI ਦਾ ਟਰੈਕਟਰ ਨੂੰ ਵੀ ਸਕੈਨ ਉਵੇਂ ਕਰਦੇ ਹੁੰਦੇ ਆ, ਤੇ ਬਾਈ ਘਰੇ ਹੀ ਸਕੈਨ ਕਰਦਾ।
CRDI ਦਾ। ਹਾਂਜੀ, ਆਹ ਤਾਂ ਇਹਦੇ ਉਹੀ ਸ਼ਟਲ ਗੇਅਰ ਹੈ ਜੀ, ਫਾਰਵਰਡ ਰਿਵਰਸ ਵਾਲਾ।
ਠੀਕ ਹੈ ਜੀ। ਹਾਂ, ਸ਼ਟਲ ਇੱਥੇ ਆ ਗਿਆ।
ਆਹ ਵਾਲਾ ਇਹਦਾ ਮੰਨ ਲਓ 1 2 3 4 ਵਾਲਾ ਗੇਅਰ ਹੈ ਜੀ।
ਠੀਕ ਹੈ ਜੀ,
ਆਹ ਵਾਲਾ ਹਾਈ ਲੋ ਤੇ ਮੀਡੀਅਮ ਹੈ ਜੀ, ਤਿੰਨ ਗੇਅਰ ਹੈ।
ਠੀਕ ਹੈ ਜੀ, ਠੀਕ ਹੈ,
ਆਹ ਪਿੱਛੇ ਕਰੀਪਰ ਵਾਲਾ ਗੇਅਰ ਹੈ ਜਿਹੜਾ 24 ਨੂੰ 48 ਕਰਦਾ।
ਠੀਕ ਹੈ ਜੀ।
ਉਸੇ ਗੇਅਰਾਂ 'ਚ ਮੰਨ ਲਓ ਇਹ ਸਲੋ ਤੇ ਤੇਜ਼ ਕਰਦਾ ਇਹ।
ਵੀ ਜਿਵੇਂ ਲੋ ਹਾਈ ਵਾਲਾ ਕਹਿ ਲਈਏ ਵਿੱਚ ਸਿਸਟਮ।
ਹਾਂਜੀ, ਇਹ ਲੋ ਹਾਈ ਇੱਕ ਸਪੈਸ਼ਲ ਲੋ ਹਾਈ ਅੱਗੇ ਦਿੱਤਾ ਹੋਇਆ ਇਹ, ਜਿਹਦੇ ਨਾਲ 24 ਤੋਂ 48 ਹੋ ਜਾਂਦੇ ਆ ਗੇਅਰ ਸਾਰੇ।
ਅੱਛਾ, ਠੀਕ ਠੀਕ ਹੈ ਜੀ, ਠੀਕ ਹੈ।
ਇਹ ਲੈਫਟ ਕੰਟਰੋਲ ਹੈ ਤੇ ਡਿਜੀਟਲ ਹੈ ਇਹ, ਜਿਵੇਂ ਮੰਨ ਲਓ ਆਪਾਂ ਚਲਾਵਾਂਗੇ।
ਅੱਛਾ, ਲੈਫਟ ਕੰਟਰੋਲ ਆ ਗਿਆ। ਹਾਂਜੀ, ਇਹਦੇ ਬਈ ਆ ਵੀ ਸਾਰਾ ਕੰਮ ਕਰਦਾ, ਵਰਕ ਕਰਦਾ।
ਹਾਂਜੀ ਹਾਂ, ਸਾਰਾ ਕਰਦਾ ਬਾਈ।
ਠੀਕ ਹੈ ਜੀ।
ਸਪੀਡ ਵੀ ਦੱਸਦਾ ਜੋ ਤੁਰਦਾ ਨਾਲ ਉਹਦੀ ਸਪੀਡ ਵੀ ਦੱਸਦਾ ਜੀ। ਇਹ 'ਚ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਬਾਹਲੀ ਗੱਲ।
ਅੱਛਾ ਜੀ, ਕਿਆ ਬਾਤ ਹੈ।
ਆਹ ਲੈਫਟ ਹੈ ਜੀ, ਮਤਲਬ ਡਿਜੀਟਲ ਲੈਫਟ ਹੈ।
ਠੀਕ ਹੈ ਜੀ,
ਜਦੋਂ ਇਹਨੂੰ ਲੌਕ ਖੋਲ੍ਹ ਲਿਆ, ਜਿੰਨੀ ਮਰਜ਼ੀ ਚੱਕੋ ਧਰੋ, ਡਿਜੀਟਲ ਹੈ, ਬਟਨ ਤੇ ਹੈ ਸੈਟਿੰਗ, ਜਿੰਨੀ ਮਰਜ਼ੀ ਸਪੀਡ ਹੌਲੀ ਤੇਜ਼, ਜਿੰਨਾ ਮਰਜ਼ੀ ਮੰਨ ਲਓ ਵੀ ਨੀਚੇ ਲਿਫਟ ਬੰਨ ਲਓ, ਇਹ ਸਾਰਾ ਕੁਝ ਡਿਜੀਟਲ ਹੈ ਜਿਹੜਾ।
ਠੀਕ ਹੈ ਜੀ, ਹੱਥ ਤੇ ਇਹਦੇ ਤੇ ਕਰ ਸਕਦੇ, ਬਟਨ ਤੇ ਕਰ ਸਕਦੇ। ਕਿਆ ਬਾਤ ਹੈ ਜੀ। ਇਹ ਬਈ ਆਮ ਹੋਰ ਟਰੈਕਟਰਾਂ 'ਚ ਵੀ ਮੰਨ ਲਓ ਆਉਂਦੇ ਹੋਣੀਆਂ ਚੀਜ਼ਾਂ ਕਿ ਨਹੀਂ ਆ ਰਹੀਆਂ?
ਇਹ ਵੱਡਿਆਂ 'ਚ ਹੀ ਆਉਂਦੀ ਹੈ, ਜਿਹੜਾ ਬਾਹਰ ਜਾਂਦਾ ਟਰੈਕਟਰ ਜ਼ਿਆਦਾਤਰ ਉਹਨਾਂ 'ਚ ਹੈ।
ਠੀਕ ਹੈ। ਇਹ ਅੱਛਾ ਜੀ, ਅੱਛਾ, ਲੀਵਰ ਹੈ ਹੀ ਨਹੀਂ ਗਾ ਲੈਫਟ ਵਾਲਾ।
ਇਹਦੇ ਕੋਈ ਲੀਵਰ ਨਹੀਂ ਹੈਗਾ ਦੂਜਾ ਲਿਫਟ ਵਾਲਾ ਜੀ, ਕੋਈ ਲੀਵਰ ਨਹੀਂ ਹੈਗਾ ਨਾ ਜੀ ਨਾ। ਆਹ ਤਿੰਨ ਦੂਜੇ ਹੈ ਡਿਸਟ੍ਰੀਬਿਊਟਰਾਂ ਦੇ ਹੈ, ਹੋਰ ਕੋਈ ਲੀਵਰ ਨਹੀਂ, ਬਸ ਇਹੀ ਹੈ ਜੀ।
ਹਾਂ, ਅੱਛਾ ਜੀ। ਤੇ ਲੈਂਕਾਂ ਚੱਕਣ ਵਾਲਾ ਹੈ ਹੀ ਨਹੀਂ?
ਆਹ ਬਟਨ ਤੋਂ ਹੀ ਚੱਕਣੀ ਹੈ ਤੇ ਬਟਨ ਤੋਂ ਹੀ ਸਿੱਟਣੀ ਹੈ।
ਲੈਂਕਾਂ ਬਟਨ ਤੋਂ ਹੀ ਚੱਕੂਗਾ ਇਹ ਇਕੱਲੀਆਂ।
ਹਾਂਜੀ, ਬਟਨ ਤੋਂ ਹੀ ਸਿੱਟਣੀ।
ਇਹ ਬਈ ਬਾਹਰ ਜਾਣਾ ਕਰਕੇ ਤਾਂ ਇਹ ਚੀਜ਼ ਐਕਸਪੋਰਟ ਕਰਕੇ।
ਇਹ ਐਕਸਪੋਰਟ ਕਰਕੇ ਆਏ। ਹਾਂਜੀ,
ਤੇ ਜਿਹੜਾ 90 ਵਾਲਾ ਉਹਦੇ ਤਾਂ ਸਾਰਾ ਕੁਝ ਹੋਊਗਾ ਇਹ?
ਉਹਦੇ, ਹਾਂਜੀ, ਉਹਦੇ ਲੀਵਰ ਹੈ।
ਠੀਕ ਹੈ, ਉਹਦੇ ਲੀਵਰ।
ਇਹੀ ਇਸੇ ਮਾਡਲ 'ਚ ਹੀ ਆਉਂਦੇ ਇਹ ਸਮਾਨ ਹੀ।
ਕਿਆ ਬਾਤ ਹੈ। ਤੇ ਇਹ ਬਈ ਫਿਰ ਸਾਨੂੰ ਪੂਰਾ ਬੈਨੀਫਿਟ ਦੇਊ ਫਿਰ ਇਹ।
ਦੇਊਗਾ ਹੀ ਦੇਊਗਾ। ਬਸ ਅੱਜ ਲਿੰਕਾਂ ਫਿੱਟ ਕਰਦੇ ਸੀਗੇ ਤੇ ਉਦੋਂ ਬਾਅਦ ਚਲਾਉਣ ਤੇ ਡੈਮੋ ਟੈਸਟ ਹੀ ਕਰਾਂਗੇ ਇਹਦੀ।
ਕਿਆ ਬਾਤ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਚਲੋ ਵਧੀਆ। ਤੇ ਬਾਕੀ ਇਹਦਾ ਇਲੈਕਟ੍ਰੀਸ਼ਨ ਦਾ ਜਿਹੜਾ ਕੰਮ ਤੁਸੀਂ ਤਕਰੀਬਨ ਕਰ ਹੀ ਦਿੱਤਾ।
ਹਾਂਜੀ ਹਾਂ, ਸਾਰਾ ਨਿਬੜ ਗਿਆ।
ਠੀਕ ਹੈ। ਤੇ ਆਹ ਏਸੀ ਵਗੈਰਾ ਦੇ ਉੱਪਰ ਆਹ ਸਾਰਾ ਸਿਸਟਮ ਆ ਗਿਆ।
ਇਹ ਬੈਨਰ।
ਤੇ ਬਾਕੀ ਬਾਈ ਜੀ ਬਹੁਤ ਸੋਹਣਾ ਲੱਗਿਆ ਕਾਰੋਬਾਰ ਤੁਹਾਡਾ ਜੀ, ਤੇ ਅਸੀਂ ਤਾਂ ਅਰਦਾਸ ਕਰਦੇ ਆਂ ਵੀ ਐਂ ਤਰੱਕੀਆਂ ਕਰਦੇ ਰਹੋ ਹਨਾ, ਵਧੀਆ ਵਧੀਆ ਅੱਗੇ ਤਜਰਬੇ ਕਰਦੇ ਰਹੋ।
ਠੀਕ ਹੈ ਜੀ,
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ।
ਤੇ ਮਿੱਤਰੋ, ਬਾਈ ਦਾ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਭਰਾਵਾਂ ਨੂੰ ਵੀ ਇਦਾਂ ਦੀ ਜਾਣਕਾਰੀ ਜਿਹੜੀ ਪਤਾ ਲੱਗੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।